Channel Punjabi ਦੇ canada news ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਹਰਸ਼ਦੀਪ ਸਿੰਘ, ਹੈਡਲਾਈਨਸ ਦੇ ਨਾਲ ਕਰਦੇ ਹਾਂ ਸ਼ੁਰੂਆਤ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਕਿਹਾ, ਕੁਝ ਸੈਕਰੀਫਾਈਸ ਦੇ ਲਈ ਕੈਨੇਡੀਅਨਸ ਨੂੰ ਰਹਿਣਾ ਚਾਹੀਦਾ ਤਿਆਰ। ਇਕਨੋਮੀ ਨੂੰ ਸ਼ਿਫਟ ਕਰਨ ਤੇ ਲੱਗਣਗੇ ਕਈ ਸਾਲ। ਚਾਰ ਨਵੰਬਰ ਨੂੰ ਬਜਟ ਪੇਸ਼ ਕਰੇਗੀ ਫੈਡਰਲ ਸਰਕਾਰ। ਫੈਡਰਲ ਜਸਟਿਸ ਮਿਨਿਸਟਰ ਸ਼ੌਨ ਫਰੇਜ਼ਰ ਦੇ ਵੱਲੋਂ ਬੇਲ ਰਿਫਾਰਮ ਬਿੱਲ ਕੀਤਾ ਗਿਆ ਟੇਬਲ। ਰਿਪੀਟ ਅਫੈਂਡਰਸ ਅਤੇ ਸੀਰੀਅਸ ਕ੍ਰਿਮੀਨਲਸ ਦੇ ਲਈ ਜ਼ਮਾਨਤ ਲੈਣੀ ਹੋਏਗੀ ਔਖੀ। ਸਰੀ ਸਕੂਲਸ ਦੇ ਵੱਲੋਂ ਅਗਲੇ ਦਸ ਸਾਲਾਂ ਦੇ ਵਿੱਚ ਬਾਈ ਸਕੂਲਾਂ ਦੀ ਜ਼ਰੂਰਤ ਨੂੰ ਆਬਾਦੀ ਵਾਧੇ ਦੇ ਹਿਸਾਬ ਨਾਲ ਦੱਸਿਆ ਗਿਆ ਜ਼ਰੂਰੀ। ਸਿਟੀ ਕੌਂਸਲ ਇਸ ਦੇ ਨਾਲ ਅਸਹਿਮਤ, ਕਿਹਾ ਪਾਪੂਲੇਸ਼ਨ ਦੇ ਵਿੱਚ ਗਰੋਥ ਇਸ ਤੋਂ ਜ਼ਿਆਦਾ ਹੋਏਗੀ। ਹੁਣ ਜਾਣਦੇ ਖਬਰਾਂ ਵਿਸਤਾਰ ਦੇ ਨਾਲ। ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਵੱਲੋਂ ਕਿਹਾ ਗਿਆ ਕਿ ਉਹਨਾਂ ਦਾ ਪਲਾਨ ਪੋਰਟ ਇਨਫਰਾਸਟ੍ਰਕਚਰ ਨੂੰ ਬਿਲਡ ਕਰਕੇ ਨੈਚੁਰਲ ਰਿਸੋਰਸ ਅਤੇ ਕ੍ਰਿਟੀਕਲ ਮਿਨਰਲਸ ਦਾ ਐਕਸਪੋਰਟ ਵਧਾਉਣਾ, ਜਿਸ ਨਾਲ Canada non U S export 'ਚ ਵਾਧਾ ਕਰੇਗਾ ਅਤੇ ਕੈਨੇਡੀਅਨ ਅਰਥਚਾਰੇ ਦੀ ਮਜ਼ਬੂਤੀ ਹੋਏਗੀ। ਜਿਨ੍ਹਾਂ ਆਖਿਆ ਕਿ ਅਗਲੇ ਦਸ ਸਾਲਾਂ ਵਿੱਚ ਕੈਨੇਡਾ ਦਾ ਅਮਰੀਕਾ ਤੋਂ ਬਿਨਾਂ ਗਲੋਬਲ ਮਾਰਕੀਟ 'ਚ ਐਕਸਪੋਰਟ ਡਬਲ ਕਰਨ ਦਾ ਉਹਨਾਂ ਦਾ ਪਲਾਨ ਹੈ ਤੇ ਇਸ ਨੂੰ ਤਿੰਨ ਸੌ ਬਿਲੀਅਨ ਡਾਲਰ ਤੋਂ ਪਾਰ ਲੈ ਕੇ ਜਾਣਾ ਹੈ। ਪ੍ਰਧਾਨ ਮੰਤਰੀ ਆਟਵਾ ਵਿੱਚ ਭਾਸ਼ਣ ਦੇ ਰਹੇ ਸਨ, ਜਿੱਥੇ ਉਹਨਾਂ ਕਿਹਾ ਕਿ ਆਉਣ ਵਾਲਾ ਬਜਟ ਜਿੱਥੇ ਪ੍ਰਾਈਵੇਟ ਸੈਕਟਰ ਦੀ ਇਨਵੈਸਟਮੈਂਟ ਵਧਾਏਗਾ, ਉੱਥੇ ਹੀ ਬਿਲਡਿੰਗਾਂ ਦਾ ਨਿਰਮਾਣ ਕਰੇਗਾ ਤੇ ਸਰਕਾਰ ਦੇ ਪਲਾਨ ਲਈ ਬਜਟ ਦਾ ਇੰਤਜ਼ਾਰ ਕਰਨਾ ਪਏਗਾ। ਪ੍ਰਧਾਨ ਮੰਤਰੀ ਨੇ ਸਪਸ਼ਟ ਕੀਤਾ ਹੈ ਕਿ ਸਰਕਾਰ ਕਲਾਈਮੇਟ ਪਾਲਿਸੀ, ਇਮੀਗ੍ਰੇਸ਼ਨ ਨੀਤੀ ਅਤੇ ਇਨਫਰਾਸਟ੍ਰਕਚਰ ਪ੍ਰੋਗਰਾਮ ਲੈ ਕੇ ਵੀ ਆਵੇਗੀ, ਜਿਸ ਨਾਲ ਕੈਨੇਡਾ ਦਾ ਭਵਿੱਖ ਆਰਥਿਕ ਤੌਰ ਤੇ ਮਜ਼ਬੂਤ ਹੋਏਗਾ। ਪਰ ਦੂਜੇ ਪਾਸੇ ਲਿਬਰਲ ਹਾਊਸ ਲੀਡਰ ਨੇ ਜਨਤਕ ਤੌਰ ਤੇ ਚਿੰਤਾ ਜ਼ਾਹਰ ਕੀਤੀ ਹੈ ਕਿ ਚਾਰ ਨਵੰਬਰ ਨੂੰ ਬਜਟ ਟੇਬਲ ਹੋਣ ਤੋਂ ਬਾਅਦ ਵਿਰੋਧੀ ਧਿਰਾਂ ਇਸ ਨੂੰ ਪਾਸ ਹੋਣ ਦੇਣਗੀਆਂ ਜਾਂ ਨਹੀਂ, ਕਿਉਂਕਿ ਲਿਬਰਲ ਮਿਨੋਰਟੀ ਗਵਰਨਮੈਂਟ ਚਲਾ ਰਹੇ ਨੇ ਅਤੇ ਬਜਟ ਪਾਸ ਕਰਵਾਉਣ ਲਈ ਇੱਕ ਪਾਰਟੀ ਦਾ ਸਹਿਯੋਗ ਜ਼ਰੂਰੀ ਹੈ। ਬਲਾਕ ਦੇ ਲੀਡਰ ਫ੍ਰੈਂਸੂਆ ਬਲੇਚੈਂਟ ਨੇ ਕਿਹਾ ਕਿ ਉਹਨਾਂ ਪ੍ਰਧਾਨ ਮੰਤਰੀ ਨਾਲ ਬੁੱਧਵਾਰ ਨੂੰ ਮੀਟਿੰਗ ਕੀਤੀ ਹੈ, ਜਿਸ ਵਿੱਚ ਬਜਟ ਨੂੰ ਸਮਰਥਨ ਦੇਣ ਬਦਲੇ ਆਪਣੀਆਂ ਸ਼ਰਤਾਂ ਦੱਸ ਦਿੱਤੀਆਂ ਨੇ ਕਿ ਉਹਨਾਂ ਦੀ ਪਾਰਟੀ ਨੇ ਆਪਣੀਆਂ ਮੰਗਾਂ ਪਹਿਲਾਂ ਕਈ ਮਹੀਨੇ ਹੀ ਲਿਬਰਲਸ ਨੂੰ ਦੱਸ ਦਿੱਤੀਆਂ ਸਨ ਅਤੇ ਬਜਟ ਦਾ ਸਮਰਥਨ ਦੇਣ ਤੋਂ ਪਹਿਲਾਂ ਇਹਨਾਂ ਨੂੰ ਪੂਰਾ ਕਰਨਾ ਪਏਗਾ। ਇਸ ਤੋਂ ਇਲਾਵਾ ਪ੍ਰਧਾਨ ਮੰਤਰੀ ਐਨਡੀਪੀ ਅਤੇ ਗ੍ਰੀਨ ਦੇ ਲੀਡਰਾਂ ਨੂੰ ਵੀ ਮਿਲ ਚੁੱਕੇ ਨੇ। ਦੂਜੇ ਪਾਸੇ ਕੰਜ਼ਰਵੇਟਿਵ ਅਰਲੀ ਇਲੈਕਸ਼ਨ ਦੀ ਗੱਲ ਕਰ ਰਹੇ ਨੇ ਅਤੇ ਇਸ ਤਰ੍ਹਾਂ ਦੀਆਂ ਚਰਚਾਵਾਂ ਚਲਾ ਰਹੇ ਨੇ। ਕੰਜ਼ਰਵੇਟਿਵ ਲੀਡਰ ਪੀਰੇ ਪੋਲੀਅਵ ਨੇ ਕਿਹਾ ਕਿ ਸਰਕਾਰ ਟੈਕਸ ਕੱਟ ਅਤੇ ਬਿਆਲੀ ਬਿਲੀਅਨ ਡਾਲਰ ਤੱਕ ਦੇ ਘਾਟੇ ਵਾਲਾ ਬਜਟ ਪੇਸ਼ ਕਰੇ, ਕਿਉਂਕਿ ਆਰਥਿਕ ਮਾਹਰ ਇਸ ਤੋਂ ਜ਼ਿਆਦਾ ਦਾ ਘਾਟਾ ਦੱਸ ਰਹੇ ਨੇ। ਪਰ ਪ੍ਰਧਾਨ ਮੰਤਰੀ ਨੇ ਏਸ਼ੀਆ ਦੇ ਦੌਰੇ ਤੋਂ ਪਹਿਲਾਂ ਆਪਣਾ ਭਾਸ਼ਣ ਵਿੱਚ ਇਹ ਜ਼ਰੂਰ ਕਿਹਾ ਕਿ ਇਕਨੋਮੀ ਟਰਾਂਸਫਰ ਕਰਨ ਤੇ ਕੁਝ ਮਹੀਨਿਆਂ 'ਚ ਨਹੀਂ, ਕਈ ਸਾਲਾਂ 'ਚ ਇਹ ਕੰਮ ਮੁਕੰਮਲ ਹੋਏਗਾ, ਇਸ ਲਈ ਕੁਝ ਸੈਕਰੀਫਾਈਸ ਕਰਨਾ ਪਏਗਾ, ਪਰ ਅੰਤ ਦੇ ਵਿੱਚ ਚੰਗੇ ਨਤੀਜੇ ਸਾਹਮਣੇ ਆਉਣਗੇ। ਚਾਰ ਨਵੰਬਰ ਨੂੰ ਕੈਨੇਡਾ ਦੇ ਫਾਈਨੈਂਸ ਮਿਨਿਸਟਰ ਫ੍ਰੈਂਸੂਆ ਫਿਲਿਪ ਸ਼ੈਂਪੇਨ ਦੇ ਵੱਲੋਂ ਬਜਟ ਟੇਬਲ ਕੀਤਾ ਜਾਣਾ ਹੈ, ਜਿਸ ਦੇ ਵਿੱਚ ਸਤਾਹਠ ਬਿਲੀਅਨ ਡਾਲਰ ਤੋਂ ਲੈ ਕੇ ਪਚੱਤਰ ਬਿਲੀਅਨ ਡਾਲਰ ਤੱਕ ਦੇ ਵਿੱਤੀ ਘਾਟੇ ਦੇ ਐਸਟੀਮੇਟ ਵੱਖ-ਵੱਖ ਥਾਵਾਂ ਤੋਂ ਆ ਰਹੇ ਨੇ। ਪਰ ਸਰਕਾਰ ਦਾ ਕੁੱਲ ਘਾਟਾ ਕਿੰਨਾ ਹੋਏਗਾ, ਬਜਟ ਪੇਸ਼ ਹੋਣ ਤੋਂ ਬਾਅਦ ਹੀ ਸਾਹਮਣੇ ਆਏਗਾ। ਪਰ ਇਸ ਬਜਟ ਦੇ ਵਿੱਚੋਂ ਵੱਡੇ ਇਨਫਰਾਸਟ੍ਰਕਚਰ ਪ੍ਰੋਜੈਕਟਾਂ ਦਾ ਜ਼ਿਕਰ ਜ਼ਰੂਰ ਹੋਏਗਾ।
ਬ੍ਰਿਟਿਸ਼ ਕੋਲੰਬੀਆ ਵਿੱਚ ਸਟਾਫ ਦੀ ਘਾਟ ਕਾਰਨ ਐਮਰਜੈਂਸੀ ਰੂਮ ਕਲੋਜ਼ਰ ਨੂੰ ਘਟਾਉਣ ਦੀ ਕੋਸ਼ਿਸ਼ ਵਿੱਚ ਬ੍ਰਿਟਿਸ਼ ਕੋਲੰਬੀਆ ਇੰਟੀਰੀਅਰ ਦੀਆਂ ਚਾਰ ਕਮਿਊਨਿਟੀਜ਼ ਨੇ ਵਰਚੁਅਲ ਪ੍ਰੋਗਰਾਮ ਦਾ ਪ੍ਰਪੋਜ਼ਲ ਰੱਖਿਆ। ਇੰਟੀਰੀਅਰ ਹੈਲਥ ਨੇ ਇੱਕ ਬਿਆਨ ਦੇ ਵਿੱਚ ਕਿਹਾ ਕਿ ਕਲੀਅਰ ਵਾਟਰ, ਲਿਲੂਏਟ, ਪ੍ਰਿੰਸਟਨ ਤੇ ਨੁਕੁਸਪ ਦੇ ਵਿੱਚ ਹਸਪੀਟਲ ਸਾਈਜ਼ ਇੱਕੋ ਜਿਹੇ ਨੇ ਅਤੇ ਰਾਤ ਸਮੇਂ ਪੇਸ਼ੈਂਟ ਘੱਟ ਹੁੰਦੇ ਨੇ। ਪਾਇਲਟ ਪ੍ਰੋਗਰਾਮ ਡਾਕਟਰਾਂ ਨੂੰ ਵਰਚੁਅਲ ਅਤੇ ਔਨ ਸਾਈਟ ਸਟਾਫ ਦੇ ਨਾਲ ਮਿਲ ਕੇ ਜ਼ਿੰਮੇਵਾਰੀਆਂ ਸਾਂਝੀਆਂ ਕਰਨ ਦੀ ਆਗਿਆ ਦੇਵੇਗਾ। ਬਿਆਨ ਵਿੱਚ ਕਿਹਾ ਗਿਆ ਹੈ ਕਿ ਹੈਲਥ ਅਥਾਰਟੀ ਡਾਕਟਰਾਂ ਤੇ ਸਟਾਫ ਨਾਲ ਕੰਮ ਕਰ ਰਹੀ ਹੈ ਕਿ ਇਹ ਪ੍ਰੋਜੈਕਟ ਕਿਸ ਢੰਗ ਨਾਲ ਚੱਲ ਸਕਦਾ ਹੈ। ਹੈਲਥ ਮਿਨਿਸਟਰ ਜੋਸੀ ਓਸਬੋਰਨ ਨੇ ਕਿਹਾ ਹੈ ਕਿ ਇਹ ਇੱਕ ਫਾਰਵਰਡ ਲੁਕਿੰਗ ਅਪਰੋਚ ਹੈ ਜੋ ਕਿ ਰੂਰਲ ਐਮਰਜੈਂਸੀ ਸਰਵਿਸਿਜ਼ ਨੂੰ ਮਜ਼ਬੂਤ ਕਰੇਗੀ ਅਤੇ ਸਮੇਂ ਸਿਰ ਕੇਅਰ ਨੂੰ ਯਕੀਨੀ ਬਣਾਏਗੀ, ਕਿਉਂਕਿ ਬ੍ਰਿਟਿਸ਼ ਕੋਲੰਬੀਆ ਦੇ ਇੰਟੀਰੀਅਰ ਵਿੱਚ ਸਟਾਫ ਦੀ ਘਾਟ ਕਾਰਨ ਵੀਕਐਂਡ ਉੱਪਰ ਐਮਰਜੈਂਸੀ ਕਲੋਜ਼ਰ ਹੁੰਦੇ ਨੇ, ਜਿਸ ਕਾਰਨ ਲੋਕਾਂ ਨੂੰ ਕੇਅਰ ਲਈ ਦੂਰ ਜਾਣਾ ਪੈਂਦਾ ਹੈ ਤੇ ਸੀਰੀਅਸ ਮਰੀਜ਼ਾਂ ਨੂੰ ਐਂਬੂਲੈਂਸ ਰਾਹੀਂ ਹੋਰ ਹਸਪੀਟਲਸ ਦੇ ਵਿੱਚ ਸ਼ਿਫਟ ਕੀਤਾ ਜਾਂਦਾ ਹੈ। ਕਿਉਂਕਿ B C ਦੇ ਵਿੱਚ ਹੈਲਥ ਕੇਅਰ ਸਰਵਿਸਿਜ਼ ਦਾ ਮੁੱਦਾ ਪਿਛਲੇ ਸਮੇਂ ਦੌਰਾਨ ਕਾਫੀ ਚਰਚਾ ਦੇ ਵਿੱਚ ਰਿਹਾ। ਇਹ ਆਲਮ ਸਿਰਫ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਨਹੀਂ ਹੈ, ਪੂਰੇ ਕੈਨੇਡਾ ਭਰ ਦੇ ਵਿੱਚ ਐਮਰਜੈਂਸੀ 'ਚ ਲੌਂਗ ਵੇਟ ਟਾਈਮ ਅਤੇ ਸਰਵਿਸਿਜ਼ ਡਿਲੇ ਹੋਣ ਦੇ ਮਸਲੇ ਬਹੁਤ ਵਾਰ ਸਾਹਮਣੇ ਆ ਚੁੱਕੇ ਨੇ। ਪਰ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਐਮਰਜੈਂਸੀ ਰੂਮ ਕਲੋਜ਼ਰ ਕਾਰਨ ਪਿਛਲੇ ਸਮੇਂ ਦੌਰਾਨ ਇਹ ਪੋਲੀਟੀਕਲ ਅਤੇ ਲੋਕਾਂ ਲਈ ਚਿੰਤਾ ਦਾ ਵਿਸ਼ਾ ਵੀ ਬਣਿਆ ਰਿਹਾ। ਖਾਸ ਕਰ ਡੈਲਟਾ ਦੇ ਵਿੱਚ ਇਸ ਸਾਲ 'ਚ ਤਿੰਨ ਵਾਰ ਐਮਰਜੈਂਸੀ ਰੂਮ ਡਾਕਟਰ ਨਾ ਹੋਣ ਕਾਰਨ ਕਲੋਜ਼ ਹੋਏ, ਜਿਸ ਨੂੰ ਲੈ ਕੇ ਡੈਲਟਾ ਦੇ ਮੇਅਰ ਜਾਰਜ ਹਾਰਵੀ ਵੱਲੋਂ ਬ੍ਰਿਟਿਸ਼ ਕੋਲੰਬੀਆ ਦੀ ਸਰਕਾਰ ਦੇ ਅੱਗੇ ਆਪਣੀ ਮੰਗ ਰੱਖੀ ਗਈ ਹੈ ਕਿ ਭਵਿੱਖ ਦੇ ਵਿੱਚ ਐਸਾ ਨਹੀਂ ਹੋਣਾ ਚਾਹੀਦਾ। ਪਰ ਦੂਜੇ ਪਾਸੇ ਹੈਲਥ ਮਿਨਿਸਟਰ ਦਾ ਕਹਿਣਾ ਹੈ ਕਿ ਪਿਛਲੇ ਸਾਲ ਦੇ ਮੁਕਾਬਲੇ ਇਸ ਸਾਲ ਲਗਭਗ ਪੱਚੀ ਪਰਸੈਂਟ ਘੱਟ ਐਮਰਜੈਂਸੀ ਰੂਮ ਕਲੋਜ਼ ਹੋਏ ਨੇ ਅਤੇ ਡਾਕਟਰਾਂ ਦੀ ਘਾਟ ਪੂਰੀ ਕਰਨ ਦੇ ਲਈ ਸਰਕਾਰ ਦੇ ਵੱਲੋਂ ਹਰ ਸੰਭਵ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਸ ਵਿੱਚ ਬੇਸ਼ੱਕ ਪੰਜ ਮਿਲੀਅਨ ਡਾਲਰ ਦੇ ਨਾਲ ਅਮਰੀਕਾ ਦੇ ਵਿੱਚ ਇੱਕ ਕੈਂਪੇਨ ਚਲਾਉਣਾ, ਜਿਸ ਦੇ ਨਾਲ ਉੱਥੋਂ ਦੇ ਡਾਕਟਰਜ਼ ਨੂੰ ਇੱਥੇ ਬ੍ਰਿਟਿਸ਼ ਕੋਲੰਬੀਆ ਲਿਆਂਦਾ ਜਾ ਸਕੇ ਤੇ ਉਹਨਾਂ ਦੀ ਸਰਟੀਫਿਕੇਸ਼ਨ ਦੇ ਪ੍ਰੋਸੀਜਰ ਨੂੰ ਸੌਖਾ ਵੀ ਸਰਕਾਰ ਵੱਲੋਂ ਕੀਤਾ ਗਿਆ। ਇਸ ਤੋਂ ਇਲਾਵਾ ਸਾਈਮਨ ਫਰੇਜ਼ਰ ਯੂਨੀਵਰਸਿਟੀ ਦੇ ਵਿੱਚ ਇੱਕ ਨਵਾਂ ਮੈਡੀਕਲ ਸਕੂਲ ਸਥਾਪਿਤ ਕੀਤਾ ਜਾ ਰਿਹਾ ਤਾਂ ਜੋ ਇੱਥੋਂ ਹੀ ਡਾਕਟਰ ਪੈਦਾ ਹੋ ਸਕਣ ਤੇ ਸਰਕਾਰ ਭਵਿੱਖ ਦੇ ਵਿੱਚ ਵੀ ਹੋਰ ਕਦਮ ਚੁੱਕਣ ਦਾ ਵਾਅਦਾ ਕਰ ਰਹੀ ਹੈ। ਬ੍ਰਿਟਿਸ਼ ਕੋਲੰਬੀਆ ਦਾ ਸਭ ਤੋਂ ਵੱਡਾ ਸਕੂਲ ਡਿਸਟ੍ਰਿਕਟ ਸਰੀ ਵਿੱਚ ਤਾਜ਼ਾ ਅਨੁਮਾਨ ਅਨੁਸਾਰ ਅਗਲੇ ਦਸ ਸਾਲਾਂ ਦੇ ਵਿੱਚ ਦੋ ਦਰਜਨ ਸਕੂਲਾਂ ਦੀ ਜ਼ਰੂਰਤ ਹੋਏਗੀ। ਹਾਲਾਂਕਿ ਸਿਟੀ ਕੌਂਸਲ ਤੋਂ ਕੁਝ ਲੋਕ ਸਵਾਲ ਕਰ ਰਹੇ ਨੇ ਕਿ ਇਹ ਕਾਫੀ ਗਿਣਤੀ ਹੈ ਜਾਂ ਫਿਰ ਇਹ ਐਸਟੀਮੇਟ ਗਲਤ ਹੈ। ਸਰੀ ਸਕੂਲਜ਼ ਨੇ ਕੌਂਸਲ ਨੂੰ ਆਪਣੇ ਪਾਪੂਲੇਸ਼ਨ ਪ੍ਰੋਜੈਕਸ਼ਨ ਨੰਬਰ ਦਿੱਤੇ ਨੇ, ਜਿਸ ਵਿੱਚ ਅਗਲੇ ਦਸ ਸਾਲਾਂ 'ਚ ਦਸ ਹਜ਼ਾਰ ਨੌ ਸੌ ਅਠਾਨਵੇਂ ਬੱਚਿਆਂ ਦੇ ਵਾਧੇ ਦਾ ਅਨੁਮਾਨ ਲਗਾਇਆ ਗਿਆ, ਜਿਨ੍ਹਾਂ ਨੂੰ ਕਲਾਸਰੂਮ ਦੇਣ ਲਈ ਨੌ ਸੌ ਇਕੱਤੀ ਮਿਲੀਅਨ ਡਾਲਰ ਦੇ ਨਾਲ ਬਾਈ ਸਕੂਲ ਬਣਾਉਣ ਦੀ ਜ਼ਰੂਰਤ ਦੱਸੀ ਗਈ ਹੈ। ਇਹ ਅਨੁਮਾਨ ਅਗਲੇ ਦਸ ਸਾਲਾਂ ਵਿੱਚ ਸਰੀ ਅਤੇ ਵਾਈਟ ਰੌਕ ਦੇ ਵਿੱਚ ਅਠਵੰਜਾ ਹਜ਼ਾਰ ਸੱਤ ਸੌ ਵੀਹ ਰੈਜ਼ੀਡੈਂਸ਼ੀਅਲ ਯੂਨਿਟਸ ਬਣਾਉਣ ਦੇ ਆਧਾਰ ਤੇ ਹੈ। ਪਰ ਕੌਂਸਲਰ ਪ੍ਰਦੀਪ ਕੂਨਰ ਨੇ ਕਿਹਾ ਕਿ ਇਹ ਅਨੁਮਾਨ ਬਹੁਤ ਘੱਟ ਹੈ। ਉਹਨਾਂ ਕਿਹਾ ਕਿ ਉਹ ਅੰਕੜਿਆਂ ਨੂੰ ਲੈ ਕੇ ਚਿੰਤਤ ਨੇ, ਜਿਨ੍ਹਾਂ ਕਿਹਾ ਕਿ ਸ਼ਹਿਰ ਵਿੱਚ ਇੱਕ ਤਿਹਾਈ ਆਬਾਦੀ ਐਸੀ ਹੈ ਜਿਹੜੀ ਕਿ ਅਠਾਰਾਂ ਸਾਲ ਤੋਂ ਘੱਟ ਹੈ ਤੇ ਸਕੂਲ ਜਾਣ ਵਾਲੇ ਬੱਚਿਆਂ ਦੀ ਗਿਣਤੀ 'ਚ ਵਾਧਾ ਅਠਾਰਾਂ ਪਰਸੈਂਟ ਅਗਲੇ ਦਸ ਸਾਲਾਂ 'ਚ ਦਿਖਾਇਆ ਜਾ ਰਿਹਾ, ਜਿਸ ਕਾਰਨ ਸਹੀ ਜਾਣਕਾਰੀ ਨਾ ਹੋਣ ਕਾਰਨ ਪਲੈਨਿੰਗ ਕਰਨੀ ਮੁਸ਼ਕਲ ਹੈ। ਕੌਂਸਲਰ ਮਾਈਕ ਬੋਸ ਨੇ ਕੂਨਰ ਦੇ ਨਾਲ ਸਹਿਮਤੀ ਪ੍ਰਗਟਾਈ ਅਤੇ ਸੁਝਾਅ ਦਿੱਤਾ ਕਿ ਪਾਪੂਲੇਸ਼ਨ ਗਰੋਥ ਲਈ ਵਰਤੇ ਫਾਰਮੂਲੇ ਨੂੰ ਮੁੜ ਵਿਚਾਰਿਆ ਜਾਵੇ, ਜਿਨ੍ਹਾਂ ਆਖਿਆ ਕਿ ਅੰਕੜੇ ਸਹੀ ਹਨ ਜਾਂ ਗਲਤ ਇਹ ਨਹੀਂ ਕਿਹਾ ਜਾ ਸਕਦਾ, ਪਰ ਸਰੀ ਦੇ ਸਕੂਲ ਐਜੂਕੇਸ਼ਨ ਲਈ ਪ੍ਰੋਵਿੰਸ਼ੀਅਲ ਸਰਕਾਰ ਪੂਰੇ ਫੰਡ ਨਹੀਂ ਦੇਣਾ ਚਾਹੁੰਦੀ ਅਤੇ ਪ੍ਰੋਵਿੰਸ਼ੀਅਲ ਸਰਕਾਰ ਦੇ ਉੱਪਰ ਸਕੂਲ ਕੰਸਟਰਕਸ਼ਨ ਦੇ ਲਈ ਭਰੋਸਾ ਨਹੀਂ ਕੀਤਾ ਜਾ ਸਕਦਾ। ਮੇਅਰ ਬ੍ਰਿੰਡਾ ਲੌਕ ਵੱਲੋਂ ਵੀ ਇਸ ਨੂੰ ਦੁਹਰਾਇਆ ਗਿਆ ਅਤੇ ਕਿਹਾ ਗਿਆ ਹੈ ਕਿ ਫੰਡਾਂ ਦੀ ਘਾਟ ਕਾਰਨ ਸਰੀ ਦੇ ਸਕੂਲਾਂ 'ਚ ਬੱਚਿਆਂ ਦੀ ਗਿਣਤੀ ਕਲਾਸਰੂਮਸ ਤੋਂ ਜ਼ਿਆਦਾ ਹੈ। ਸਰੀ ਸਿਟੀ ਕੌਂਸਲ ਵੱਲੋਂ ਦੋ ਹਜ਼ਾਰ ਛੱਬੀ ਸਤਾਈ ਸਕੂਲ ਸਾਈਟਾਂ ਸੰਬੰਧੀ ਮੋਸ਼ਨ ਨੂੰ ਪ੍ਰਵਾਨਗੀ ਦਿੱਤੀ ਗਈ ਹੈ, ਜਿਸ ਨੂੰ ਹੁਣ ਸਕੂਲ ਬੋਰਡ ਫੰਡਾਂ ਉੱਤੇ ਵਿਚਾਰ ਕਰਨ ਦੇ ਲਈ Education and Child Care Ministry ਨੂੰ ਭੇਜੇਗਾ ਤੇ ਉਸ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਆਉਣ ਵਾਲੇ ਸਾਲਾਂ ਦੇ ਵਿੱਚ ਕਿੰਨੇ ਸਕੂਲ ਬਣਨ ਵਾਲੇ ਨੇ, ਕਿਉਂਕਿ ਸਰੀ ਸਕੂਲ ਡਿਸਟ੍ਰਿਕਟ ਦੇ ਵਿੱਚ ਪਿਛਲੇ ਸਮੇਂ ਦੌਰਾਨ ਪਾਪੂਲੇਸ਼ਨ ਦੇ ਵਿੱਚ ਕਾਫੀ ਵਾਧਾ ਹੋਇਆ। ਖਾਸ ਕਰਕੇ ਯੰਗ ਪਾਪੂਲੇਸ਼ਨ ਦੇ ਵਿੱਚ ਵਾਧਾ ਹੋਣ ਕਾਰਨ ਸਕੂਲਾਂ 'ਚ ਬੱਚਿਆਂ ਦੀ ਗਿਣਤੀ ਵੀ ਵੱਧ ਰਹੀ ਹੈ। ਇਸ ਕਾਰਨ ਪੋਰਟੇਬਲਸ ਲਗਭਗ ਹਰ ਸਕੂਲ ਦੇ ਵਿੱਚ ਮੌਜੂਦ ਨੇ, ਜਿਸ ਨੂੰ ਹਟਾਉਣ ਦੀ ਮੰਗ ਨੂੰ ਲੈ ਕੇ ਸਰੀ ਸਕੂਲ ਡਿਸਟ੍ਰਿਕਟ ਜ਼ਿਆਦਾ ਫੰਡਾਂ ਦੀ ਮੰਗ ਕਰ ਰਹੀ ਹੈ। ਬੇਸ਼ੱਕ ਪ੍ਰੋਵਿੰਸ਼ੀਅਲ ਸਰਕਾਰ ਦੇ ਵੱਲੋਂ ਦਾਅਵਾ ਕੀਤਾ ਗਿਆ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੱਡੀ ਗਿਣਤੀ 'ਚ ਸਕੂਲ ਬਿਲਡ ਕੀਤੇ ਜਾਣਗੇ ਅਤੇ ਪ੍ਰੀ ਫੈਬਰਿਕੇਟਡ ਸਕੂਲਾਂ ਵਾਲੇ ਰਾਹ ਤੇ ਵੀ ਸਰਕਾਰ ਪੈ ਰਹੀ ਹੈ ਤਾਂ ਜੋ ਹਰ ਬੱਚੇ ਨੂੰ ਚੰਗਾ ਕਲਾਸਰੂਮ ਮੁਹੱਈਆ ਕਰਵਾਇਆ ਜਾ ਸਕੇ। ਕੈਨੇਡਾ ਦੇ ਵਿੱਚ ਪਿਛਲੇ ਸਮੇਂ ਦੌਰਾਨ ਪ੍ਰੀਮੀਅਰਸ ਹੋਣ, ਆਪੋਜੀਸ਼ਨ ਹੋਵੇ ਜਾਂ ਫਿਰ ਮਿਊਨਿਸਪਲ ਲੀਡਰਸ ਹੋਣ, ਸਭ ਦੇ ਵੱਲੋਂ ਵੱਧ ਰਹੇ ਕ੍ਰਾਈਮ ਦੇ ਉੱਪਰ ਚਿੰਤਾ ਪ੍ਰਗਟ ਕੀਤੀ ਗਈ ਹੈ ਤੇ ਨਾਲੋਂ ਨਾਲ ਰਿਪੀਟ ਅਫੈਂਡਰਸ ਦੀ ਵੱਧ ਰਹੀ ਗਿਣਤੀ ਨੂੰ ਲੈ ਕੇ ਫੈਡਰਲ ਸਰਕਾਰ ਤੋਂ ਮੰਗ ਕੀਤੀ ਸੀ ਕਿ ਉਹ ਬੇਲ ਰਿਫਾਰਮ ਕਰੇ, ਭਾਵ ਕਿ ਕਿਸੇ ਵੀ ਰਿਪੀਟ ਅਫੈਂਡਰ ਦੇ ਲਈ ਬੇਲ ਲੈਣਾ ਔਖਾ ਹੋਵੇ। ਬ੍ਰਿਟਿਸ਼ ਕੋਲੰਬੀਆ ਦੀ ਸਰਕਾਰ ਦੇ ਵੱਲੋਂ ਵੀ ਇਸ ਸੰਬੰਧੀ ਸਭ ਤੋਂ ਪਹਿਲਾਂ ਮੰਗ ਫੈਡਰਲ ਸਰਕਾਰ ਤੱਕ ਪਹੁੰਚਾਈ ਗਈ ਸੀ। ਪਿਛਲੇ ਹਫ਼ਤੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਸਪਸ਼ਟ ਕੀਤਾ ਸੀ ਕਿ ਸਰਕਾਰ ਦੇ ਵੱਲੋਂ ਬੇਲ ਰਿਫਾਰਮ ਸੰਬੰਧੀ ਬਿੱਲ ਟੇਬਲ ਕੀਤਾ ਜਾਏਗਾ, ਜਿਸ ਦੇ ਨਾਲ ਰਿਪੀਟ ਅਫੈਂਡਰਸ ਅਤੇ ਸੀਰੀਅਸ ਕ੍ਰਿਮੀਨਲਸ ਨੂੰ ਜ਼ਮਾਨਤ ਲੈਣ ਦੇ ਵਿੱਚ ਮੁਸ਼ਕਲਾਂ ਸਾਹਮਣੇ ਆਉਣਗੀਆਂ। ਅੱਜ ਕੈਨੇਡਾ ਦੇ ਜਸਟਿਸ ਮਿਨਿਸਟਰ ਸ਼ੌਨ ਫਰੇਜ਼ਰ ਵੱਲੋਂ ਕ੍ਰਾਈਮ ਬਿੱਲ ਟੇਬਲ ਕੀਤਾ ਗਿਆ, ਜਿਸ ਰਾਹੀਂ ਵਹੀਕਲ ਚੋਰੀ, ਐਕਸਟੋਰਸ਼ਨ ਅਤੇ ਭੰਨਤੋੜ ਸਮੇਤ ਕਈ ਕ੍ਰਾਈਮਸ ਵਿੱਚ ਬੇਲ ਲੈਣ ਨੂੰ ਔਖਾ ਕੀਤਾ ਜਾਏਗਾ। ਇਸ ਬਿੱਲ ਰਾਹੀਂ ਫੈਡਰਲ ਸਰਕਾਰ ਰਿਵਰਸ ਓਨਸ ਦਾ ਸਿਸਟਮ ਲਿਆ ਰਹੀ ਹੈ, ਜਿਸ ਰਾਹੀਂ ਹੁਣ ਪਬਲਿਕ ਪ੍ਰੋਸੀਕਿਊਟਰ ਦੀ ਥਾਂ ਤੇ ਮੁਲਜ਼ਮਾਂ ਦੇ ਵਕੀਲ ਨੂੰ ਇਹ ਦਿਖਾਉਣਾ ਪਏਗਾ ਕਿ ਜ਼ਮਾਨਤ ਦੇਣੀ ਜਾਇਜ਼ ਕਿਵੇਂ ਹੈ। ਇਸ ਬਿੱਲ ਦੇ ਰਾਹੀਂ ਰਿਪੀਟ ਅਫੈਂਡਰਸ ਲਈ ਜਿੱਥੇ ਜ਼ਮਾਨਤ ਔਖੀ ਹੋਏਗੀ, ਉੱਥੇ ਹੀ ਹਰ ਕ੍ਰਾਈਮ ਲਈ ਵੱਖਰੀ ਸਜ਼ਾ ਦਾ ਪ੍ਰਬੰਧ ਵੀ ਕੀਤਾ ਜਾਏਗਾ। ਭਾਵ ਕਿ ਜੇਕਰ ਕਿਸੇ ਨੂੰ ਇੱਕ ਕੇਸ ਦੇ ਵਿੱਚ ਪੰਜ ਸਾਲ ਅਤੇ ਦੂਸਰੇ 'ਚ ਚਾਰ ਸਾਲ ਦੀ ਸਜ਼ਾ ਹੋਈ ਹੈ, ਤਾਂ ਕ੍ਰਿਮੀਨਲ ਪੰਜ ਸਾਲ ਜੇਲ੍ਹ 'ਚ ਰਹਿ ਕੇ ਦੋਵੇਂ ਸਜ਼ਾਵਾਂ ਇਕੱਠੀਆਂ ਭੁਗਤਣ ਤੋਂ ਬਾਅਦ ਬਾਹਰ ਨਹੀਂ ਆ ਸਕੇਗਾ, ਉਸ ਨੂੰ ਨੌਂ ਸਾਲ ਜੇਲ੍ਹ 'ਚ ਰਹਿਣਾ ਪਵੇਗਾ। ਭਾਵ ਕਿ ਦੋਵੇਂ ਮਾਮਲਿਆਂ 'ਚ ਸਜ਼ਾ ਵੱਖੋ ਵੱਖਰੀ ਭੁਗਤਣੀ ਪਏਗੀ, ਦੋਵੇਂ ਸਜ਼ਾਵਾਂ ਇਕੱਠੀਆਂ ਨਹੀਂ ਚੱਲਣਗੀਆਂ। ਕਾਨੂੰਨ ਮੁਤਾਬਕ ਜੱਜ ਇਹ ਫੈਸਲਾ ਕਰਨ ਤੋਂ ਪਹਿਲਾਂ ਕਿ ਪ੍ਰੀ ਟਰਾਇਲ ਦੌਰਾਨ ਕਸਟਡੀ ਜ਼ਰੂਰੀ ਹੈ ਜਾਂ ਨਹੀਂ, ਇਹ ਦੇਖੇਗਾ ਕਿ ਆਰੋਪੀ ਦੇ ਬਾਕੀ ਬਕਾਇਆ ਕੇਸਾਂ ਦੀ ਗੰਭੀਰਤਾ ਕਿਹੋ ਜਿਹੀ ਹੈ, ਜਿਸ ਨਾਲ ਰਿਪੀਟ ਅਫੈਂਡਰਸ ਦੇ ਲਈ ਜ਼ਮਾਨਤ ਦਾ ਰਾਹ ਔਖਾ ਹੋਏਗਾ। ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਵੱਲੋਂ ਜਦੋਂ ਇਸ ਬਿੱਲ ਸੰਬੰਧੀ ਗੱਲ ਕੀਤੀ ਗਈ ਸੀ ਤਾਂ ਉਹਨਾਂ ਸਪਸ਼ਟ ਕੀਤਾ ਸੀ ਕਿ ਕ੍ਰਿਮੀਨਲਸ ਨੂੰ ਸਾਡੀਆਂ ਸਟਰੀਟਸ ਤੋਂ ਹਟਾਉਣਾ ਜ਼ਰੂਰੀ ਹੈ ਤਾਂ ਜੋ ਕੈਨੇਡੀਅਨਸ ਸੁਰੱਖਿਅਤ ਮਹਿਸੂਸ ਕਰਨ ਅਤੇ ਫੈਡਰਲ ਸਰਕਾਰ ਇਸ ਦੇ ਲਈ ਕੰਮ ਕਰ ਰਹੀ ਹੈ। ਬੇਸ਼ੱਕ ਕੰਜ਼ਰਵੇਟਿਵ ਪਾਰਟੀ ਦੇ ਮੈਂਬਰ ਆਫ ਪਾਰਲੀਮੈਂਟ ਅਰਪਨ ਖੰਨਾ ਦੇ ਵੱਲੋਂ ਵੀ ਇਸ ਤਰ੍ਹਾਂ ਦਾ ਇੱਕ ਬਿੱਲ ਲਿਆਂਦਾ ਗਿਆ ਸੀ, ਪਰ ਉਸ ਨੂੰ ਤੁਰੰਤ ਹਾਊਸ ਦੇ ਵਿੱਚ ਬਹਿਸ ਦੇ ਲਈ ਲਿਆਂਦਾ ਜਾਵੇ, ਉਸ ਨੂੰ ਲਿਬਰਲਸ ਅਤੇ ਬਾਕੀ ਪਾਰਟੀਆਂ ਦੇ ਵੱਲੋਂ ਫੇਲ ਕਰ ਦਿੱਤਾ ਗਿਆ ਸੀ। ਪਰ ਹੁਣ ਸਰਕਾਰ ਆਪਣਾ ਬਿੱਲ ਲੈ ਕੇ ਆਈ ਹੈ, ਜਿਸ ਦਾ ਸਵਾਗਤ ਸਭ ਦੇ ਵੱਲੋਂ ਕੀਤਾ ਜਾ ਰਿਹਾ, ਪਰ ਇਸ ਦੀਆਂ ਰੀਡਿੰਗਸ ਅਤੇ ਬਹਿਸ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਕਿਹੜੀਆਂ ਧਿਰਾਂ ਇਸ ਦੇ ਨਾਲ ਸਹਿਮਤ ਨੇ ਤੇ ਕਿਹੜੀਆਂ ਨਹੀਂ। ਚੀਨ ਨੂੰ ਡਿਸਰਪਟਰ ਗਲੋਬਲ ਪਾਵਰ ਕਹਿਣ ਤੋਂ ਤਿੰਨ ਸਾਲ ਬਾਅਦ ਕੈਨੇਡਾ ਦੀ ਵਿਦੇਸ਼ ਮੰਤਰੀ ਅਨੀਤਾ ਆਨੰਦ ਨੇ ਕਿਹਾ ਹੈ ਕਿ ਕੈਨੇਡਾ ਹੁਣ ਬੀਜਿੰਗ ਦੇ ਨਾਲ ਡੇਂਜਰਸ ਵਰਲਡ ਵਿੱਚ ਰਣਨੀਤਿਕ ਭਾਈਵਾਲੀ ਦੇ ਤੌਰ ਤੇ ਗੱਲ ਕਰ ਰਿਹਾ ਹੈ। ਉਹਨਾਂ ਕਿਹਾ ਕਿ ਕੈਨੇਡਾ ਅਜਿਹੇ ਏਰੀਆਜ਼ ਦੇਖ ਰਿਹਾ ਜਿੱਥੇ ਦੋਵਾਂ ਦਾ ਸਹਿਯੋਗ ਵੱਧ ਸਕਦਾ ਹੈ ਤੇ ਉਸ ਦੀ ਨੀਂਹ ਕੈਨੇਡਾ ਲਈ ਰੱਖਣੀ ਜ਼ਰੂਰੀ ਹੈ। ਉਹਨਾਂ ਆਖਿਆ ਕਿ ਚੁਣੌਤੀਆਂ ਹੋਣਗੀਆਂ, ਪਰ ਕੈਨੇਡੀਅਨ ਚਿੰਤਾਵਾਂ ਵਾਲੇ ਮੁੱਦਿਆਂ ਤੇ ਹੱਲ ਲਈ ਦੋਵੇਂ ਮੁਲਕ ਗੱਲਬਾਤ ਦੇ ਯੋਗ ਹੋਣ, ਇਹ ਵੀ ਜ਼ਰੂਰੀ ਹੈ। ਆਨੰਦ ਵੱਲੋਂ ਭਾਰਤ, ਸਿੰਗਾਪੁਰ, ਚੀਨ ਦੇ ਅਫੀਸ਼ੀਅਲਸ ਨਾਲ ਗੱਲਬਾਤ ਕਰਨ ਤੋਂ ਬਾਅਦ ਇਹ ਬਿਆਨ ਦਿੱਤਾ ਗਿਆ ਤੇ ਹੁਣ ਪ੍ਰਧਾਨ ਮੰਤਰੀ ਮਾਰਕ ਕਾਰਨੀ ਵੀ ਮਲੇਸ਼ੀਆ, ਸਿੰਗਾਪੁਰ ਅਤੇ ਸਾਊਥ ਕੋਰੀਆ ਦੇ ਦੌਰੇ ਤੇ ਜਾ ਰਹੇ ਨੇ। ਆਨੰਦ ਨੇ ਕਿਹਾ ਕਿ ਆਰਥਿਕ ਤਣਾਅ ਘਟਾਉਣ ਅਤੇ ਸਿਕਿਉਰਿਟੀ, ਹਿਊਮਨ ਰਾਈਟਸ ਵਰਗੇ ਮੁੱਦਿਆਂ ਤੇ ਬੈਲੈਂਸ ਬਣਾਉਣ ਦੀ ਮੰਗ ਉਹ ਕਰ ਰਹੇ ਨੇ। ਇਸ ਲਈ ਕੈਨੇਡਾ ਨੂੰ ਸਿਕਿਉਰਿਟੀ, ਪਬਲਿਕ ਸੇਫਟੀ ਨਾਲ ਸੰਬੰਧਿਤ ਚਿੰਤਾਵਾਂ ਉੱਤੇ ਜ਼ੋਰ ਦੇਣਾ ਚਾਹੀਦਾ ਹੈ ਤੇ ਸਪਲਾਈ ਚੇਨ ਬਣਾਉਣ ਲਈ ਵੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਆਨੰਦ ਨੇ ਅਮਰੀਕਾ ਦਾ ਨਾਮ ਨਹੀਂ ਲਿਆ, ਪਰ ਕਿਹਾ ਕਿ ਟੈਰਿਫਾਂ ਨੇ ਕੈਨੇਡਾ ਦੇ ਕਈ ਸੈਕਟਰਾਂ ਨੂੰ ਪ੍ਰਭਾਵਿਤ ਕੀਤਾ ਹੈ, ਇਨਵੈਸਟਮੈਂਟ ਰੋਕੀ ਹੈ। ਬੇਸ਼ੱਕ ਚੀਨੀ ਈਵੀ ਟੈਰਿਫ ਵਿੱਚ ਬਰਾਬਰਤਾ ਕੀਤੀ ਗਈ ਸੀ। ਜਿਨ੍ਹਾਂ ਕਿਹਾ ਕਿ ਕੈਨੇਡਾ ਅਤੇ ਬੀਜਿੰਗ ਦੋ ਹਜ਼ਾਰ ਪੰਜ ਵਿੱਚ ਰਣਨੀਤਿਕ ਸਾਂਝ ਵਧਾਉਣ ਲਈ ਸਹਿਮਤ ਹੋਏ ਸਨ, ਪਰ ਹੁਣ ਇਸ ਨੂੰ ਅੱਜ ਦੀਆਂ ਜ਼ਰੂਰਤਾਂ ਦੇ ਹਿਸਾਬ ਦੇ ਨਾਲ ਰੀਨਿਊ ਅਤੇ ਰੀਫੋਕਸਡ ਕਰਨ ਦੀ ਜ਼ਰੂਰਤ ਹੈ। ਦੋਵਾਂ ਮੁਲਕਾਂ ਦੇ ਦਰਮਿਆਨ ਟ੍ਰੇਡ ਇੱਕ ਸੌ ਅਠਾਰਾਂ ਪੁਆਇੰਟ ਸੱਤ ਬਿਲੀਅਨ। ਅਮਰੀਕਾ ਤੋਂ ਬਾਅਦ ਚੀਨ ਕੈਨੇਡਾ ਦਾ ਦੂਜਾ ਸਭ ਤੋਂ ਵੱਡਾ ਟ੍ਰੇਡਿੰਗ ਪਾਰਟਨਰ ਹੈ, ਜਿਸ ਨਾਲ ਕੈਨੇਡਾ ਨੇ ਕੁੱਲ ਬਾਇਲੇਟਰਲ ਟ੍ਰੇਡ ਨੂੰ ਨੌਂ ਸੌ ਚੌਵੀ ਪੁਆਇੰਟ ਚਾਰ ਬਿਲੀਅਨ ਡਾਲਰ ਤੱਕ ਪਿਛਲੇ ਸਾਲ ਪਹੁੰਚਾਇਆ। ਆਨੰਦ ਨੇ ਕਿਹਾ ਕਿ ਪ੍ਰਧਾਨ ਮੰਤਰੀ ਕੈਨੇਡਾ ਨੂੰ ਜੀ ਸੱਤ ਵਿੱਚ ਮਜ਼ਬੂਤ ਇਕਨੋਮੀ ਬਣਾਉਣਾ ਚਾਹੁੰਦੇ ਨੇ, ਇਸ ਲਈ ਟ੍ਰੇਡ ਡਿਵਰਸਿਫਿਕੇਸ਼ਨ ਜ਼ਰੂਰੀ ਹੈ ਅਤੇ ਉਹਨਾਂ ਵੱਲੋਂ ਤਿੰਨੇ ਮੁਲਕਾਂ ਨੂੰ ਵਿਜ਼ਿਟ ਕਰਨ ਦਾ ਇਹ ਹਿੱਸਾ ਸੀ। ਇਸ ਤੋਂ ਪਹਿਲਾਂ ਸਾਬਕਾ ਵਿਦੇਸ਼ ਮੰਤਰੀ ਮੈਲਾਨੀ ਜੋਲੀ ਨੇ ਦੋ ਹਜ਼ਾਰ ਚੌਵੀ 'ਚ ਚੀਨ ਦੇ ਵਿਦੇਸ਼ ਮੰਤਰੀ ਵਾਂਗ ਯੀ ਦੇ ਨਾਲ ਬੀਜਿੰਗ ਦੇ ਵਿੱਚ ਮੁਲਾਕਾਤ ਕੀਤੀ ਸੀ ਅਤੇ ਇਹ ਮੀਟਿੰਗ ਪੰਜ ਘੰਟੇ ਚੱਲੀ ਸੀ ਅਤੇ ਹੁਣ ਦੋ ਘੰਟੇ ਦੀ ਮੀਟਿੰਗ ਦੇ ਵਿੱਚ cyber security, air travel, health ਐਨਰਜੀ ਅਤੇ ਐਨਵਾਇਰਮੈਂਟ ਵਰਗੇ ਮੁੱਦਿਆਂ ਤੇ ਚਰਚਾ ਹੋਈ ਹੈ ਤੇ ਆਨੰਦ ਨੇ ਚੀਨ ਦੇ ਵਿਦੇਸ਼ ਮੰਤਰੀ ਨੂੰ ਕੈਨੇਡਾ ਆਉਣ ਦਾ ਸੱਦਾ ਵੀ ਦਿੱਤਾ ਗਾ, ਕਿਉਂਕਿ ਅਮਰੀਕਾ ਤੋਂ ਬਾਅਦ ਚੀਨ ਦੇ ਵੱਲੋਂ ਕੈਨੇਡੀਅਨ ਕੈਨੋਲਾ ਪ੍ਰੋਡਕਟਸ ਦੇ ਉੱਪਰ ਪਚੱਤਰ ਪਰਸੈਂਟ ਤੋਂ ਜ਼ਿਆਦਾ ਟੈਰਿਫ ਲਗਾਏ ਗਏ ਸਨ, ਜਿਸ ਦੇ ਨਾਲ ਕੈਨੋਲਾ ਇੰਡਸਟਰੀ ਪ੍ਰਭਾਵਿਤ ਹੋਈ। ਤੇ ਇਸ ਦੇ ਲਈ ਇਹ ਹਵਾਲਾ ਦਿੱਤਾ ਜਾ ਰਿਹਾ ਸੀ ਕਿ ਕੈਨੇਡਾ ਦੇ ਵੱਲੋਂ ਚੀਨੀ ਈਵੀਜ਼ ਅਤੇ ਬੈਟਰੀਜ਼ ਦੇ ਉੱਪਰ ਜੋ ਸੌ ਪਰਸੈਂਟ ਟੈਰਿਫ ਲਗਾਏ ਨੇ, ਉਸ ਕਾਰਨ ਇਹ ਸਾਰਾ ਕੁਝ ਹੋਇਆ। ਪਰ ਹੁਣ ਦੋਵੇਂ ਮੁਲਕਾਂ ਨੇ ਦੁਬਾਰਾ ਗੱਲਬਾਤ ਸ਼ੁਰੂ ਕੀਤੀ ਹੈ ਤੇ ਟੈਰਿਫ ਰਿਲੀਫ ਵੀ ਭਵਿੱਖ ਦੇ ਵਿੱਚ ਸੰਭਵ ਹੈ। ਕੈਨੇਡਾ ਦੇ ਇੰਡਸਟਰੀਅਲ ਰਿਲੇਸ਼ਨ ਬੋਰਡ ਵੱਲੋਂ ਪਿਛਲੇ ਸਾਲ ਆਟਵਾ ਵੱਲੋਂ ਪੋਸਟਲ ਵਰਕਰਾਂ ਨੂੰ ਕੰਮ ਉੱਤੇ ਵਾਪਸ ਲਿਆਉਣ ਲਈ ਕੈਨੇਡਾ ਲੇਬਰ ਕੋਡ ਦੇ ਕਲੌਜ਼ ਇੱਕ ਸੌ ਸੱਤ ਦੀ ਵਰਤੋਂ ਕਰਨ ਸੰਬੰਧੀ ਕੀਤੇ ਚੈਲੰਜ 'ਚ ਯੂਨੀਅਨ ਖਿਲਾਫ ਫੈਸਲਾ ਸੁਣਾਇਆ। ਫੈਡਰਲ ਸਰਕਾਰ ਵੱਲੋਂ ਇਹ ਹੁਕਮ ਪਿਛਲੇ ਸਾਲ ਹੌਲੀਡੇ ਸੀਜ਼ਨ ਦੇ ਬੀਜ਼ੀ ਸਮੇਂ ਦੌਰਾਨ ਸਟ੍ਰਾਈਕ ਖਤਮ ਕਰਵਾਉਣ ਦੇ ਲਈ ਦਿੱਤੇ ਗਏ ਸਨ। ਕੈਨੇਡੀਅਨ ਯੂਨੀਅਨ ਆਫ ਪੋਸਟਲ ਵਰਕਰਾਂ ਨੇ ਇਸ ਕਦਮ ਨੂੰ ਚੁਣੌਤੀ ਦਿੱਤੀ ਸੀ ਕਿ ਸਟ੍ਰਾਈਕ ਕਰਨ ਦੇ ਅਧਿਕਾਰ ਦੀ ਉਲੰਘਣਾ ਹੈ। ਬੋਰਡ ਨੇ ਫੈਸਲਾ ਸੁਣਾਇਆ ਕਿ ਇਹ ਕਲੌਜ਼ ਇੱਕ ਸੌ ਸੱਤ ਦੀ ਉਲੰਘਣਾ ਨਹੀਂ ਹੈ ਤੇ ਇਹ ਵੀ ਕਿਹਾ ਕਿ ਉਹਨਾਂ ਕੋਲ ਮਿਨਿਸਟਰ ਦੇ ਡਿਸੀਜਨ ਦਾ ਰਿਵਿਊ ਕਰਨ ਦਾ ਅਧਿਕਾਰ ਨਹੀਂ ਹੈ, ਕਿਉਂਕਿ ਕੋਰਟਸ ਨੇ ਮੰਨਿਆ ਕਿ ਸਟ੍ਰਾਈਕ ਕਰਨ ਦੇ ਅਧਿਕਾਰ ਦੀ ਲਿਮਟ ਹੋ ਸਕਦੀ ਹੈ, ਪਰ ਕੁਝ ਹਾਲਾਤਾਂ ਵਿੱਚ ਗਵਰਨਮੈਂਟ ਇੰਟਰਵੈਂਸ਼ਨ ਨੂੰ ਸਹੀ ਮੰਨਿਆ ਜਾਏਗਾ ਅਤੇ ਚਾਰਟਰ ਦੇ ਸੈਕਸ਼ਨ ਇੱਕ ਵਿੱਚ ਹੈ। ਇਸ ਆਧਾਰ ਤੇ ਫੈਸਲਾ ਦਿੱਤਾ ਗਿਆ। ਬੋਰਡ ਵੱਲੋਂ ਇਹ ਫੈਸਲਾ ਸਰਬਸੰਮਤੀ ਦੇ ਨਾਲ ਨਹੀਂ ਕੀਤਾ ਗਿਆ। ਇੱਕ ਬੋਰਡ ਮੈਂਬਰ ਨੇ ਸੁਝਾਅ ਦਿੱਤਾ ਸੀ ਕਿ ਫੈਸਲਾ ਵਰਕਰਾਂ ਦੇ ਸਟ੍ਰਾਈਕ ਕਰਨ ਦੇ ਚਾਰਟਰ ਰਾਈਟ ਦੀ ਉਲੰਘਣਾ ਹੈ, ਪਰ ਦੋਵੇਂ ਧਿਰਾਂ ਦਰਮਿਆਨ ਵਿਵਾਦ ਹਾਲੇ ਵੀ ਜਾਰੀ ਹੈ, ਕਿਉਂਕਿ ਨਵੇਂ ਸਮਝੌਤੇ ਉੱਪਰ ਫਿਲਹਾਲ ਕੈਨੇਡਾ ਪੋਸਟਲ ਯੂਨੀਅਨ ਅਤੇ ਕੈਨੇਡਾ ਪੋਸਟ ਨਹੀਂ ਪਹੁੰਚੀ ਅਤੇ ਦੋਵਾਂ 'ਚ ਸਹਿਮਤੀ ਨਹੀਂ ਬਣੀ ਅਤੇ ਪੱਚੀ ਸਤੰਬਰ ਨੂੰ ਕੈਨੇਡਾ ਪੋਸਟਲ ਵਰਕਰਸ ਦੇ ਵੱਲੋਂ ਦੁਬਾਰਾ ਸਟ੍ਰਾਈਕ ਸ਼ੁਰੂ ਕੀਤੀ ਗਈ ਸੀ, ਕਿਉਂਕਿ ਉਸ ਸਮੇਂ ਫੈਡਰਲ ਸਰਕਾਰ ਦੇ ਵੱਲੋਂ ਕੈਨੇਡਾ ਪੋਸਟ ਦੇ ਵਿੱਚ ਭਵਿੱਖੀ ਤਬਦੀਲੀਆਂ ਨੂੰ ਮਨਜ਼ੂਰੀ ਦਿੱਤੀ ਗਈ ਸੀ, ਜਿਸ ਵਿੱਚ ਅਗਲੇ ਦਸ ਸਾਲਾਂ 'ਚ ਡੋਰ ਟੂ ਡੋਰ ਡਿਲੀਵਰੀ ਬੰਦ ਕਰਕੇ ਕਮਿਊਨਿਟੀ ਬਾਕਸ ਲਗਾਉਣ ਦੇ ਪ੍ਰਪੋਜ਼ਲ, ਭਾਵ ਕਿ ਪਲੈਨਿੰਗ ਸੀ। ਅਤੇ ਇਸ ਤੋਂ ਬਾਅਦ ਪੋਸਟਲ ਵਰਕਰਸ ਨੇ ਦੁਬਾਰਾ ਸਟ੍ਰਾਈਕ ਸ਼ੁਰੂ ਕੀਤੀ ਸੀ ਅਤੇ ਆਖਿਆ ਸੀ ਕਿ ਇਹ ਫੈਸਲਾ ਭਵਿੱਖ ਦੇ ਵਿੱਚ ਪੋਸਟਲ ਵਰਕਰਾਂ ਦੀਆਂ ਨੌਕਰੀਆਂ ਨੂੰ ਖਤਮ ਕਰੇਗਾ। ਅਤੇ ਹੁਣ ਸਟ੍ਰਾਈਕ ਬੇਸ਼ੱਕ ਚੱਲ ਰਹੀ ਹੈ, ਪਰ ਇਸ ਨੂੰ ਰੋਟੇਸ਼ਨ ਵਾਈਜ਼ ਕੀਤਾ ਜਾ ਰਿਹਾ ਹੈ, ਭਾਵ ਕਿ ਸਾਰੇ ਵਰਕਰ ਸਟ੍ਰਾਈਕ ਤੇ ਨਹੀਂ ਹੁੰਦੇ। ਕੁਝ ਇਲਾਕਿਆਂ 'ਚ ਦਿਨ ਤੈਅ ਕੀਤੇ ਗਏ ਨੇ ਕਿ ਕਿੱਥੇ ਕਿਸ ਦਿਨ ਵਰਕਰ ਸਟ੍ਰਾਈਕ ਦੇ ਉੱਪਰ ਰਹਿਣਗੇ। ਪਰ ਫੈਡਰਲ ਸਰਕਾਰ ਦੇ ਕੈਨੇਡਾ ਪੋਸਟ ਨਾਲ ਸੰਬੰਧਿਤ ਮਿਨਿਸਟਰ ਦੇ ਵੱਲੋਂ ਦੋਵੇਂ ਧਿਰਾਂ ਨੂੰ ਇਹ ਅਪੀਲ ਕੀਤੀ ਗਈ ਹੈ ਕਿ ਉਹ ਜਲਦੀ ਤੋਂ ਜਲਦੀ ਟੇਬਲ ਉੱਪਰ ਬੈਠਣ ਅਤੇ ਇੱਕ ਚੰਗੇ ਸਮਝੌਤੇ ਉੱਪਰ ਪਹੁੰਚਣ। ਬੇਸ਼ੱਕ ਕੈਨੇਡਾ ਪੋਸਟ ਦੇ ਵੱਲੋਂ ਆਪਣਾ ਨਵਾਂ ਪ੍ਰਪੋਜ਼ਲ ਦੇ ਦਿੱਤਾ ਗਿਆ ਹੈ, ਪਰ ਉਸ ਉੱਪਰ ਯੂਨੀਅਨ ਵਿਚਾਰ ਕਰ ਰਹੀ ਹੈ ਕਿ ਨਹੀਂ, ਇਹ ਫਿਲਹਾਲ ਸਪਸ਼ਟ ਨਹੀਂ ਹੈ। ਗੁਲਾਟੀ ਪਬਲਿਸ਼ਰ, ਜੋ ਕਿ ਸਰੀ ਦੇ ਵਿੱਚ ਇੱਕ ਕਿਤਾਬਾਂ ਦਾ ਬਹੁਤ ਵੱਡਾ ਸਟੋਰ ਹੈ, ਆਓ ਇਸ ਸਟੋਰ ਬਾਰੇ ਹੋਰ ਜਾਣਦੇ ਹਾਂ।
ਦੋਸਤੋ, ਅਸੀਂ ਇਸ ਵੇਲੇ ਖੜ੍ਹੇ ਹਾਂ ਗੁਲਾਟੀ ਪਬਲਿਸ਼ਰ ਸਰੀ ਦੇ ਵਿੱਚ।
ਇਹ ਸਰੀ ਦੀ ਇੱਕ ਬਹੁਤ ਵੱਡੀ ਖਾਸੀਅਤ ਆ। ਸਰੀ ਇੱਕ ਇਹੋ ਜਿਹਾ ਸ਼ਹਿਰ ਆ ਜਿੱਥੇ ਪੰਜਾਬੀ ਕਿਤਾਬਾਂ ਦੀ ਏਡੀ ਵੱਡੀ ਸ਼ਾਪ ਸਾਰਾ ਸਾਲ ਖੁੱਲ੍ਹੀ ਰਹਿੰਦੀ ਹੈ। ਸਤੀਸ਼ ਗੁਲਾਟੀ ਹੁਣਾਂ ਕੋਲ ਅਸੀਂ ਆਏ ਹਾਂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਗੁਲਾਟੀ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ, ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ ਜਸਕਰਨ ਜੀ, ਚੈਨਲ ਪੰਜਾਬੀ ਦਾ, ਤੁਹਾਡਾ ਸਾਰੇ ਲਿਸਨਰ ਦਾ, ਜਿਹੜੇ ਲਗਾਤਾਰ ਪੰਜਾਬੀ ਨੂੰ ਤੁਸੀਂ ਪ੍ਰਮੋਟ ਕਰਦੇ ਹੋ ਔਰ ਪੰਜਾਬੀ ਦੀ ਆਪਾਂ ਗੱਲ ਕਰ ਰਹੇ
ਇਹ ਅਸੀਂ ਕਾਫੀ ਸਾਲਾਂ ਤੋਂ ਦੇਖ ਰਹੇ ਹਾਂ ਥੋੜ੍ਹਾ ਜਿਹਾ ਆਪਣਾ ਪੁਰਾਣਾ ਸਫ਼ਰ ਤੇ ਇਸ ਵੇਲੇ ਇਹ ਸਟੋਰ ਐਡਾ ਵੱਡਾ ਹੋ ਚੁੱਕਿਆ, ਇਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ ਜੀ।
ਹਾਂ। ਜਸਕਰਨ ਜੀ, ਸਾਡਾ ਪ੍ਰਕਾਸ਼ਨ ਨੂੰ ਤਾਂ ਅੱਜ ਕਰੀਬ ਅਠਾਈ ਸਾਲ ਹੋ ਗਏ ਨੇ।
ਜੀ
ਉੱਨੀ ਸੌ ਸਤਾਨਵੇਂ ਦਾ ਸ਼ੁਰੂਆਤ ਕੀਤੀ ਹੋਈ ਹੈ ਔਰ ਇੱਥੇ ਵੀ ਦੋ ਹਜ਼ਾਰ ਤਿੰਨ ਤੋਂ ਲਗਾਤਾਰ ਪੁਸਤਕ ਪ੍ਰਦਰਸ਼ਨੀਆਂ ਲੱਗ ਰਹੀਆਂ ਔਰ ਤੇਈ ਸਾਲ ਤਾਂ ਲਗਾਤਾਰ ਪੁਸਤਕ ਪ੍ਰਦਰਸ਼ਨੀਆਂ ਲੱਗੀਆਂ ਔਰ ਪਿਛਲੇ ਛੇ ਸਾਲ ਤੋਂ ਲਗਾਤਾਰ ਇਹ ਸਟੋਰ ਚੱਲ ਰਿਹਾ, ਜਿਹੜਾ ਸੱਤੇ ਦਿਨ ਖੁੱਲ੍ਹਾ ਰਹਿੰਦਾ ਔਰ ਸਵੇਰੇ ਦਸ ਵਜੇ ਤੋਂ ਸੱਤ ਵਜੇ ਤੱਕ। ਜਦੋਂ ਸ਼ੁਰੂਆਤ ਕੀਤੀ ਸੀ ਇੱਥੇ ਪੰਜ ਚਾਰ ਹਜ਼ਾਰ ਕਿਤਾਬਾਂ ਸੀ, ਅੱਜ ਪੰਦਰਾਂ ਹਜ਼ਾਰ ਤੋਂ ਵੱਧ ਟਾਈਟਲ ਨੇ ਇੱਥੇ। ਹਰ ਕਿਤਾਬ ਮੌਜੂਦ ਔਰ ਜਿਹੜੀ ਨਹੀਂ ਹੁੰਦੀ ਅਸੀਂ ਮੰਗਵਾ ਕੇ ਦਿੰਦੇ ਹਾਂ। ਸਰ ਕਿਸੇ ਨੂੰ ਇਹ ਕੰਪਲੇਂਟ ਨਹੀਂ ਹੁੰਦੀ ਕਿ ਕਿਤਾਬ ਮਿਲਦੀ ਨਹੀਂ। ਸਾਡੀ ਕੋਸ਼ਿਸ਼ ਹੁੰਦੀ ਇੱਥੇ ਆ ਕੇ ਦੇਖੋ, ਇਹ ਸਮੁੰਦਰ ਹੈ, ਇਹਦੇ ਵਿੱਚ ਜਦੋਂ ਤੁਸੀਂ ਕੋਸ਼ਿਸ਼ ਕਰੋਗੇ ਤੇ ਵੜਨ ਦੀ ਤਾਂ ਤੁਹਾਨੂੰ ਹੈਰਾਨੀ ਹੋਏਗੀ ਵੀ ਹੈ ਐਡਾ ਵੱਡਾ ਸਮੁੰਦਰ ਹੈ। ਅਸੀਂ ਕਹਿੰਦੇ ਉਹਨਾਂ 'ਚ ਇੱਕ ਸ਼ਖਸ ਵੀ ਬੈਠਾ ਹੋਇਆ, ਉਹ ਪੰਦਰਾਂ ਹਜ਼ਾਰ ਕਿਤਾਬਾਂ ਨੂੰ ਕੰਟਰੋਲ ਕਰ ਰਿਹਾ, ਦੇਖ ਰਿਹਾ, ਅੱਗੇ ਲੈ ਕੇ ਜਾ ਰਿਹਾ। ਹੋਰ
ਗੁਲਾਟੀ ਸਾਹਿਬ, ਤੁਸੀਂ ਲਗਭਗ ਨਾਰਥ ਅਮਰੀਕਾ ਦੇ ਵਿੱਚ ਹਰ ਥਾਂ ਦੇ ਉੱਤੇ ਜਾਂਦੇ ਹੋ, ਕੈਲਗਰੀ, ਐਡਮਿੰਟਨ, ਵਿਨੀਪੈਗ, ਟੋਰਾਂਟੋ ਲੰਬਾ ਸਮਾਂ ਤੁਸੀਂ ਕੱਢਦੇ ਆ, ਇੱਧਰ ਆਪਣੇ ਅਮਰੀਕਾ ਦੇ ਵਿੱਚ ਫਰੈਜ਼ਨੋ, ਐਲ ਏ ਤੇ ਉਹ ਨਿਊਯਾਰਕ ਤੱਕ।
ਜੀ
ਕਿਸੇ ਸ਼ਹਿਰ ਦੇ ਵਿੱਚ ਇੱਦਾਂ ਪੰਜਾਬੀ ਕਿਤਾਬਾਂ ਦਾ ਪੱਕਾ ਐਡਾ ਵੱਡਾ ਸਟੋਰ ਹੈਗਾ ਜੀ?
ਨਹੀਂ, ਫਿਲਹਾਲ ਤਾਂ ਨਹੀਂ ਹੈ ਜੀ। ਟੋਰਾਂਟੋ ਦੇ ਵਿੱਚ ਕੁਝ ਸਟੋਰ ਹੈਗੇ ਨੇ, ਲੇਕਿਨ ਉਹ ਧਾਰਮਿਕ ਕਿਤਾਬਾਂ ਹੀ ਡੀਲ ਕਰਦੇ ਨੇ।
ਜੀ ਜੀ
ਸਾਹਿਤਿਕ ਕਿਤਾਬਾਂ ਦਾ ਕੋਈ ਵੀ ਨਾ ਕੈਨੇਡਾ 'ਚ ਹੈ ਜਾਂ ਨਾ ਅਮਰੀਕਾ ਦੇ ਵਿੱਚ ਹੈ। ਸਾਨੂੰ ਸਾਰੇ ਕਹਿੰਦੇ ਨੇ ਤੁਸੀਂ ਹਰ ਜਗ੍ਹਾ ਖੋਲ੍ਹੋ, ਪਰ ਸਾਡੀ ਇੰਨੀ ਹਿੰਮਤ ਨਹੀਂ ਕਿ, ਕਿਉਂਕਿ ਇਹ ਕਿਤਾਬਾਂ ਇੱਕ ਪੈਸ਼ਨ ਹੈ, ਮਤਲਬ ਇਹ ਪ੍ਰੋਫੈਸ਼ਨ ਦੇ ਤੌਰ ਤੇ ਜਦੋਂ ਹੋਏਗਾ ਸ਼ਾਇਦ ਸਟੋਰ ਖੁੱਲ੍ਹਣ।
ਹੂੰ
ਫਿਲਹਾਲ ਤਾਂ ਅੰਗਰੇਜ਼ੀ ਦੇ ਸਟੋਰ ਬਹੁਤ ਸਾਰੇ ਬੰਦ ਵੀ ਹੋਏ, ਪਰ ਅਸੀਂ ਉਹਨਾਂ ਜਦੋਂ ਬੰਦ ਹੋਏ ਅਸੀਂ ਪੰਜਾਬੀ ਦਾ ਸਟੋਰ ਖੋਲ੍ਹਿਆ ਔਰ ਇਹ ਕਾਮਯਾਬੀ ਨਾਲ ਚੱਲ ਰਿਹਾ ਹਾਲੇ ਤੱਕ।
ਹੂੰ
ਕੋਸ਼ਿਸ਼, ਪਰ ਇਹਦੇ ਲਈ ਬਹੁਤ ਕੋਸ਼ਿਸ਼ ਕਰਨੀ ਪੈਂਦੀ, ਤਰੱਦਦ ਕਰਨਾ ਪੈਂਦਾ, ਹਰ ਸ਼ਹਿਰ ਦੇ ਵਿੱਚ ਜਾ ਕੇ ਪੁਸਤਕ ਪ੍ਰਦਰਸ਼ਨੀ ਲਗਾਉਣੀ ਪੈਂਦੀ ਹੈ ਕੁਝ ਸਮੇਂ ਵਾਸਤੇ, ਦਸ ਪੰਦਰਾਂ ਦਿਨ, ਵੀਹ ਦਿਨ ਕਿਤੇ, ਜਿਵੇਂ ਟੋਰਾਂਟੋ ਅਸੀਂ ਵੀਹ ਦਿਨ ਲਾਉਂਦੇ ਹਾਂ, ਐਡਮਿੰਟਨ, ਕੈਲਗਰੀ ਦਸ ਦਸ ਦਿਨ ਲਾਉਂਦੇ ਹਾਂ, ਸੈਸਕਾਟੂਨ ਲਾਉਂਦੇ ਹਾਂ, ਵਿਨੀਪੈਗ ਦਸ ਦਿਨ ਲਾਉਂਦੇ ਹਾਂ।
ਅੱਛਾ ਜੀ।
ਇਵੇਂ ਕੈਲੀਫੋਰਨੀਆ ਦੇ ਵਿੱਚ ਸਿਆਟਲ ਤੋਂ ਸ਼ੁਰੂ ਕਰਕੇ ਯੂਬਾ ਸਿਟੀ, ਫ੍ਰੈਜ਼ਨੋ, ਬੇਕਰਸਫੀਲਡ, ਹੇਵਰਡ, ਅਸੀਂ ਕੋਸ਼ਿਸ਼ ਕਰਦੇ ਨੇ ਸਾਲ 'ਚ ਦੋ ਵਾਰੀ ਉੱਥੇ ਪੁਸਤਕ ਪ੍ਰਦਰਸ਼ਨੀਆਂ ਲਾਈਏ। ਸਾਡੀ ਇੱਕ ਨਾ ਇੱਕ ਸਾਈਕੀ ਹੈ, ਹਿਊਮਨ ਸਾਈਕੀ ਹੈ ਕਿ ਅਸੀਂ ਕੰਨ ਰਸ ਦੇ ਆਦੀ ਹਾਂ, ਅਸੀਂ ਪੜ੍ਹਨ ਦੇ ਆਦੀ ਹੈ ਨਹੀਂ, ਲੇਕਿਨ ਅਸੀਂ ਸ਼ਰਮਿੰਦਾ ਕਰਦੇ ਹਾਂ ਆਪਣੇ ਪਾਠਕਾਂ ਨੂੰ, ਪੜ੍ਹਨ ਵਾਸਤੇ ਕਿਤਾਬਾਂ ਉਹਨਾਂ ਦੇ ਕੋਲ ਲੈ ਕੇ ਜਾਂਦੇ ਹਾਂ।
ਜੀ ਜੀ ਹੂੰ ਹੂੰ
ਸਾਡੇ ਸ਼ੁਰੂ ਇਸ ਤਰ੍ਹਾਂ ਦੀ ਆਦਤ ਹੀ ਨਹੀਂ ਬਣੀ ਕਿ ਅਸੀਂ ਕਿਤਾਬ ਲੈਣ ਵਾਸਤੇ ਕਿਸੇ ਸਟੋਰ ਤੇ ਜਾਈਏ, ਕਿਤਾਬਾਂ ਨੂੰ ਲੋਕਾਂ ਤੱਕ ਚੱਲ ਕੇ ਜਾਣਾ ਪੈਂਦਾ ਹਾਲੇ ਤੱਕ। ਇਹ ਪੰਜਾਬ ਦੇ ਵਿੱਚ ਵੀ ਹੈ, ਇਹ ਇੱਥੇ ਵੀ ਹੈ।
ਹੂੰ
ਉੱਥੇ ਪੁਸਤਕ ਪ੍ਰਦਰਸ਼ਨੀਆਂ, ਕਿਉਂਕਿ ਕਾਲਜ ਬਹੁਤ ਹੈ, ਯੂਨੀਵਰਸਿਟੀਆਂ ਬਹੁਤ ਹੈ, ਉੱਥੇ ਕਿਤਾਬਾਂ ਦੀ ਡਿਮਾਂਡ ਵੀ ਬਹੁਤ ਹੈ, ਲੇਕਿਨ ਇੱਥੇ ਉਹ ਸਿਸਟਮ ਹੈ ਨਹੀਂ, ਨਾ ਤਾਂ ਕਾਲਜ ਹੈ ਜਿੱਥੇ ਐਗਜ਼ੀਬਿਸ਼ਨ ਲੱਗੇ, ਨਾ ਕੋਈ ਉਸ ਤਰ੍ਹਾਂ ਦਾ ਪੰਜਾਬੀ ਦਾ ਵਰਤਾਰਾ ਹੈ। ਤੇ ਸਾਨੂੰ ਜਿੱਥੇ ਇਕੱਠ ਹੁੰਦੇ ਨੇ ਪੰਜਾਬੀਆਂ ਦੇ, ਜਿਵੇਂ ਨਗਰ ਕੀਰਤਨ ਹੈ, ਜਿਵੇਂ ਕੋਈ ਸਾਹਿਤਕ ਪ੍ਰੋਗਰਾਮ ਹੋ ਰਿਹਾ ਸੀ, ਉਹਨਾਂ ਦੇ ਵਿੱਚ ਜਾ ਕੇ ਪਾਰਟੀਸਪੇਟ ਕਰਦੇ ਹਾਂ, ਉੱਥੇ ਕਿਤਾਬਾਂ ਦੀ ਪ੍ਰਦਰਸ਼ਨੀ ਲਾਉਂਦੇ ਹਾਂ ਤੇ ਉਹਦਾ ਵੱਧ ਤੋਂ ਵੱਧ ਸਾਨੂੰ ਰਿਸਪੌਂਸ ਵੀ ਮਿਲਦਾ।
ਤੁਸੀਂ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਯੂਬਾ ਸਿਟੀ ਜਾ ਰਹੇ ਹੋ, ਉੱਥੇ ਵਿਸ਼ਾਲ ਨਗਰ ਕੀਰਤਨ ਆ, ਤੇ ਜਦੋਂ ਤੁਸੀਂ ਉੱਥੇ ਨਗਰ ਕੀਰਤਨ ਦੇ ਵਿੱਚ ਜਾਂਦੇ ਹੋ, ਉੱਥੇ ਕਿਤਾਬਾਂ ਵਿਕਦੀਆਂ ਨੇ?
ਜੀ। ਹਾਂਜੀ, ਬਿਲਕੁਲ ਵਿਕਦੀਆਂ ਨੇ। ਲੋਕ ਤਾਂ ਇੰਤਜ਼ਾਰ ਕਰਦੇ ਨੇ ਕਦੋਂ ਸਤੀਸ਼ ਗੁਲਾਟੀ ਆਏਗਾ ਸਾਲ ਬਾਅਦ ਉੱਥੇ, ਤੇ ਹਰ ਨਵੇਂ ਪਾਠਕ ਵੀ ਬਹੁਤ ਜੁੜਦੇ ਨੇ।
ਅੱਛਾ ਜੀ।
ਹਰ ਸਾਲ ਅਸੀਂ ਉੱਥੇ ਇੱਕ ਪਾਰਕਿੰਗ ਲੋਟ ਟੈਂਟ ਲਗਾ ਕੇ ਉੱਥੇ ਕਰਦੇ ਹਾਂ। ਹੁਣ ਵੀ ਲੱਗੇਗਾ ਤਿੰਨ ਦਿਨ ਲਗਾਤਾਰ, ਫਿਰ ਉਸ ਤੋਂ ਬਾਅਦ ਦੋ ਦਿਨ ਫਿਰ ਅਗਲੇ ਹਫਤੇ ਬੇਕਰਸਫੀਲਡ ਦੇ ਵਿੱਚ ਨਗਰ ਕੀਰਤਨ ਹੈ, ਫਿਰ ਚਾਰ ਦਿਨ ਅਸੀਂ ਫਰੈਜ਼ਨੋ ਬੁੱਕ ਫੇਅਰ ਲਗਾਵਾਂਗੇ। ਇਹ ਸੋ ਇਹਨਾਂ ਦਿਨਾਂ ਦੇ ਵਿੱਚ ਇੱਥੇ ਮਤਲਬ ਨਵੰਬਰ ਔਰ ਮਾਰਚ ਦੇ ਵਿੱਚ ਅਸੀਂ ਕੰਟੀਨਿਊ ਲਾਉਂਦੇ ਰਹਿੰਦੇ ਹਾਂ, ਨਗਰ ਕੀਰਤਨ ਬਹੁਤ ਹੁੰਦੇ ਨੇ।
ਯੂਬਾ ਸਿਟੀ ਨਗਰ ਕੀਰਤਨ ਤੇ ਤੁਹਾਨੂੰ ਲੱਭਣਾ ਹੋਵੇ ਸਾਡੇ ਦਰਸ਼ਕਾਂ ਨੇ ਜਿਹੜੇ ਅਮਰੀਕਾ ਦੇ ਵਿੱਚ ਦੇਖ ਰਹੇ ਆ।
ਇੱਕ ਸੌ ਛੇ ਨੰਬਰ ਸਟਾਲ ਹੈ ਜੀ, ਆਲਰੇਡੀ ਬੁਕਿੰਗ ਹੋ ਚੁੱਕੀ ਹੈ। ਇੱਕ ਸੌ ਛੇ ਨੰਬਰ ਤੇ ਟੈਂਟ ਲੱਗਿਆ ਹੋਏਗਾ, ਬਕਾਇਦਾ ਕਿਤਾਬਾਂ ਡਿਸਪਲੇ ਹੋਣਗੀਆਂ, ਬੈਨਰ ਲੱਗੇ ਹੋਣਗੇ, ਉਹਨਾਂ 'ਚ ਇੱਕ ਸ਼ਖਸ ਵੀ ਖੜਾ ਹੋਏਗਾ ਤੇ ਬੜਾ ਈਜ਼ੀ ਹੈ ਲੱਭਣਾ ਉੱਥੇ, ਚੇਤਨਾ ਪ੍ਰਕਾਸ਼ਨ ਦਾ ਸਟਾਲ ਹੋਏਗਾ।
ਜੀ। ਗੁਲਾਟੀ ਸਾਹਿਬ, ਆਖਰ ਦੇ ਵਿੱਚ ਇੱਕ ਵਾਰੀ ਇੱਥੇ ਦਾ ਐਡਰੈਸ ਤੇ ਆਪਣਾ ਕੰਟੈਕਟ ਨੰਬਰ ਜੇ ਕਿਸੇ ਨੇ ਕੋਈ ਜਾਣਕਾਰੀ ਲੈਣੀ ਹੋਵੇ ਤਾਂ ਜ਼ਰੂਰ ਦੱਸਿਓ ਜੀ।
ਮੇਰਾ ਨੰਬਰ ਹੈ ਛੇ ਜ਼ੀਰੋ ਚਾਰ ਸੱਤ ਪੰਜਾਹ ਜ਼ੀਰੋ ਇੱਕ ਨੌਂ ਨੌਂ, ਛੇ ਜ਼ੀਰੋ ਚਾਰ ਸੱਤ ਪੰਜ ਜ਼ੀਰੋ ਜ਼ੀਰੋ ਇੱਕ ਅੱਠ ਨੌਂ, ਔਰ ਮੇਰਾ ਦੂਜਾ ਇੰਡੀਆ ਦਾ ਨੰਬਰ ਵੀ ਅਠਾਨਵੇਂ ਇੱਕ ਸੌ ਬਵੰਜਾ ਅਠਾਨਵੇਂ ਚਾਰ ਉਣਾਹਠ, ਦੋਨਾਂ ਤੇ WhatsApp ਵੀ ਚੱਲਦਾ, ਰੈਗੂਲਰ ਫੋਨ ਵੀ ਆਉਂਦੇ ਨੇ। ਅਮਰੀਕਾ ਦਾ ਮੇਰਾ ਅਲੱਗ ਨੰਬਰ ਹੈ ਔਰ ਸਾਡਾ ਜਿਹੜਾ ਐਡਰੈਸ ਹੈ ਯੂਨਿਟ ਨੰਬਰ ਇੱਕ ਸੌ ਗਿਆਰਾਂ, ਤਿਰਾਸੀ ਬਾਰਾਂ, ਇੱਕ ਸੌ ਅਠਾਈ ਸਟਰੀਟ, ਸਰੀ। ਇਹ ਸੱਤੇ ਦਿਨ ਖੁੱਲ੍ਹਾ ਰਹਿੰਦਾ, ਕਦੀ ਕਦੀ ਟਿਊਜ਼ਡੇ ਨੂੰ ਆਫ ਕਰਨਾ ਪੈਂਦਾ, ਲੇਕਿਨ ਰੈਗੂਲਰ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਇਹਨੂੰ ਖੋਲ੍ਹੀਏ ਔਰ ਦਸ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਅਸੀਂ ਬੈਠਦੇ ਹਾਂ ਔਰ ਵੀਹ ਪੱਚੀ ਲੋਕ ਡੇਲੀ ਆਉਂਦੇ ਨੇ। ਮੇਰੀ ਉਮੀਦ ਹੈ ਆਉਣ ਵਾਲੇ ਸਮੇਂ 'ਚ ਹੋਰ ਜ਼ਿਆਦਾ ਆਉਣਗੇ, ਜਿਵੇਂ ਕੱਪੜੇ ਲੈਣ ਜਾਂਦੇ ਨੇ ਜਾਂ ਹੋਰ ਚੀਜ਼ਾਂ ਖਰੀਦਣ ਜਾਂਦੇ ਨੇ।
ਵਾਹ ਵਾਹ,
ਕਾਸ਼ ਉਹ ਸਮਾਂ ਆਵੇ ਲੋਕ ਕਿਤਾਬਾਂ ਵੱਲ ਵੀ ਆਉਣ। ਆ ਵੀ ਰਹੇ ਨੇ, ਪਰ ਮੇਰੀ ਕੋਸ਼ਿਸ਼ ਹੈ ਕਿ ਇੱਕ ਵਾਰ ਆ ਕੇ ਜ਼ਰੂਰ ਝਾਤੀ ਮਾਰਨ, ਹੋ ਸਕਦਾ ਉਹ ਕਿਤਾਬਾਂ ਉਹਨਾਂ ਨੂੰ ਪੜ੍ਹਨਾ ਸ਼ੁਰੂ ਕਰ ਦੇਣ।
ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ।
ਬਹੁਤ ਬਹੁਤ ਧੰਨਵਾਦ, thank you.
ਦੋਸਤੋ, ਸਤੀਸ਼ ਗੁਲਾਟੀ ਹੁਣਾਂ ਨਾਲ ਅਸੀਂ ਗੱਲਬਾਤ ਕੀਤੀ। ਮੈਂ ਫਿਰ ਉਸੇ ਗੱਲ ਤੇ ਆਉਣਾ, ਸਰੀ ਦੀਆਂ ਬਹੁਤ ਸਾਰੀਆਂ ਵਿਲੱਖਣਤਾਵਾਂ ਨੇ ਤੇ ਇਹ ਵੀ ਸਰੀ ਦੇ ਹਿੱਸੇ ਹੀ ਆਇਆ ਕਿ ਇੱਥੇ ਏਡਾ ਵੱਡਾ ਪੰਜਾਬੀ ਸਾਹਿਤਿਕ ਤੇ ਧਾਰਮਿਕ ਕਿਤਾਬਾਂ ਦਾ ਜਿਹੜਾ ਸਟੋਰ ਮੌਜੂਦ ਹੈ। ਕੈਮਰਾਮੈਨ ਅਰਸ਼ ਸਿੱਧੂ ਨਾਲ ਜਸਕਰਨ, channel Punjabi, ਸਰੀ।
ਹੁਣ ਦੇਖਦੇ ਹਾਂ ਐਡਮਿੰਟਨ ਤੋਂ ਕੁਲਮੀਤ ਸਿੰਘ ਸੰਘਾ ਹੋਰਾਂ ਦੀ ਖਾਸ ਰਿਪੋਰਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਇੱਕ ਖਬਰ ਲੈ ਕੇ ਤੁਹਾਡੇ ਲਈ ਹਾਜ਼ਰ ਹੋ ਰਿਹਾ। ਖਬਰ ਇਹ ਹੈ ਵੀ ਤੁਹਾਨੂੰ ਪਤਾ ਇਲੈਕਸ਼ਨ ਹੋ ਕੇ ਹਟੀ ਹੈ, ਮਿਊਨਿਸਪਲ ਇਲੈਕਸ਼ਨ, ਜਿਹਦੇ ਵਿੱਚ ਜਿਹੜੀਆਂ ਪਹਿਲਾਂ ਤਾਂ ਉਸ ਦਿਨ ਹੀ ਬੜੀ ਦੇਰ ਬਾਅਦ ਜਾ ਕੇ ਜਿਹੜੇ ਰਿਜ਼ਲਟ ਸੀਗੇ ਜੀ ਆਏ ਨੇ। ਪਹਿਲਾਂ ਵੋਟਾਂ ਵੀ ਬਹੁਤ ਦੇਰ ਲੇਟ ਤੱਕ ਪੈਂਦੀਆਂ ਰਹੀਆਂ। ਫਿਰ ਉਹ ਜਿਹੜੇ ਰਿਜ਼ਲਟ ਆ ਜੀ, ਉਹ ਦੂਸਰੇ ਦਿਨ ਰਿਜ਼ਲਟ ਜਿਹੜੇ ਆ ਉਹ ਅਨਅਫੀਸ਼ੀਅਲ ਤੌਰ 'ਤੇ ਦੱਸੇ ਗਏ ਸੀਗੇ। ਉਹਦੇ ਵਿੱਚ ਇੱਕ ਵੈਸਟ ਐਡਮਿੰਟਨ ਵੱਲੋਂ ਹੈ ਜੀ ਵਾਰਡ ਸਿਪੀਵਿਨਿਆਬੈਕ, ਉਸ ਵਾਰਡ ਦੇ ਵਿੱਚ ਜਿਹੜੇ ਕੈਂਡੀਡੇਟ ਸੀਗੇ ਉਹਨਾਂ ਦੀਆਂ ਵੋਟਾਂ ਕਹਿ ਲਓ ਵੀ ਬਹੁਤ ਨੇੜੇ ਨੇੜੇ ਸੀਗੀਆਂ, ਜਿਹੜੇ ਹੱਥ ਦੇ ਕਾਊਂਟ ਉਹਨਾਂ ਲੋਕਾਂ ਨੇ ਕੀਤੇ।
ਤੇ ਇਸ ਕਰਕੇ ਉਹਨਾਂ ਕਿਹਾ ਜੀ ਵੀ ਦੁਬਾਰਾ ਇਹ ਕਾਊਂਟ ਜਿਹੜਾ ਕੀਤਾ ਜਾਵੇ, ਤੇ ਉਹਨਾਂ ਨੇ ਬੁੱਧਵਾਰ ਯਾਨੀ ਕਿ ਕੱਲ੍ਹ ਉਹ ਕਾਊਂਟ ਕੀਤੇ ਨੇ ਦੁਬਾਰਾ, ਔਰ ਉਹਦੇ ਵਿੱਚ ਬੜੀ ਹੈਰਾਨੀ ਹੋਈ। ਹੈਰਾਨੀ ਇਸ ਕਰਕੇ ਵੀ ਜਿਹੜਾ ਕੈਂਡੀਡੇਟ ਹੁਣ ਜਿੱਤਿਆ ਆ, ਉਹ ਛੇ ਸੌ ਵੋਟਾਂ ਦੇ ਫਰਕ ਨਾਲ ਜਿੱਤਿਆ ਜੀ। ਪਹਿਲਾਂ ਕਿਹਾ ਜਾ ਰਿਹਾ ਸੀ ਸਿਰਫ ਛੇ ਵੋਟਾਂ ਦਾ ਫਰਕ ਆ। ਸੋ ਏਡੀ ਵੱਡੀ ਕਿਤੇ ਨਾ ਕਿਤੇ ਕੋਈ ਗਲਤੀ ਹੋਈ ਆ, ਕੋਈ ਐਰਰ ਹੋਇਆ, ਚਾਹੇ ਉਹ ਟੈਕਨੀਕਲ ਐਰਰ ਸੀਗਾ, ਚਾਹੇ ਉਹ ਕਿਸੇ ਹਿਊਮਨ ਐਰਰ ਕਰਕੇ ਹੋਇਆ। ਪਰ ਜਦੋਂ ਹੁਣ ਉਹ ਦੁਬਾਰਾ ਵੋਟਾਂ ਗਿਣੀਆਂ ਗਈਆਂ ਤਾਂ ਉਹਦੇ ਵਿੱਚ ਇੱਕ ਨਵਾਂ ਮਤਲਬ ਕੈਂਡੀਡੇਟ ਜਿਹੜਾ ਪਹਿਲੀ ਵਾਰੀ ਇਲੈਕਸ਼ਨ ਲੜਿਆ ਸੀ, ਦੋ ਪਰਮਾਰ ਆ ਉਹਨਾਂ ਦਾ ਨਾਂ ਲੇਡੀ ਦਾ, ਉਹ ਇਹ ਜਿਹੜੀ ਹੈ ਜੀ ਇਲੈਕਸ਼ਨ ਉੱਥੋਂ ਜਿੱਤੀ ਆ। ਔਰ ਮਿਸਟਰ ਫਰੀਜ਼ਨ, ਡੈਰਲ ਫਰੀਜ਼ਨ, ਉਹ ਛੇ ਹਜ਼ਾਰ ਤੇ ਸੱਠ ਵੋਟਾਂ ਉਹਨਾਂ ਨੂੰ ਮਿਲੀਆਂ। ਹਾਲਾਂਕਿ ਉਹ ਬੈਟਰ ਐਡਮਿੰਟਨ ਜਿਹੜੀ ਪਾਰਟੀ ਇੱਥੇ ਸੀਗੀ ਉਹਦੇ ਨਾਲ ਉਹ ਲੱਗੇ ਹੋਏ ਸੀ। ਇਹ ਦੂ ਪਰਮਾਰ ਨੂੰ ਵੀ ਕਿਹਾ ਗਿਆ ਸੀਗਾ ਵੀ ਤੂੰ ਉਸ ਬੈਟਰ ਐਡਮਿੰਟਨ ਲਈ ਤੂੰ ਰਨ ਕਰ, ਪਰ ਇਹਨੇ ਜਵਾਬ ਦੇ ਦਿੱਤਾ ਸੀਗਾ। ਸੋ ਹੁਣ ਇਹ ਦੂ ਪਰਮਾਰ ਜਿਹੜੀ ਹੈ ਜੀ ਉਹ ਉੱਧਰੋਂ ਜਿੱਤ ਗਈ ਆ ਔਰ ਇਹ ਰਿਪਰੈਜ਼ੈਂਟ ਕਰੇਗੀ, ਔਰ ਡੈਰਲ ਫਰੀਜ਼ਨ ਹੋਰਾਂ ਨੇ ਆਪਣੀ ਹਾਰ ਜਿਹੜੀ ਆ ਉਹਨੂੰ ਕਬੂਲ ਕਰ ਲਿਆ ਹੈ। ਔਰ ਤੀਸਰੇ ਪਲੇਸ 'ਤੇ ਸੀਗੀ ਜੀ ਜਿਜ਼ੈਲ ਜਨਰਲ, ਉਹਨੂੰ ਅਠਤਾਲੀ ਸੌ ਤੇ ਇਕਤਾਲੀ ਵੋਟਾਂ ਪਈਆਂ। ਉਹ ਵੀਹ ਸੌ ਇੱਕੀ ਵਿੱਚ ਵੀ ਰਨ ਕੀਤੀ ਸੀ ਤੇ ਉਦੋਂ ਵੀ ਉਹ ਸੈਕੰਡ ਆਈ ਸੀਗੀ, ਇਨਕੰਬੈਂਟ ਜਿਹੜਾ ਸੀਗਾ ਜਿਹੜਾ ਜਿੱਤਿਆ ਸੀ ਉਹਨੂੰ। ਸੋ ਇਸ ਤਰ੍ਹਾਂ ਗੱਲ ਹੋਈ ਹੈ ਜੀ। ਔਰ ਦੂਸਰੀ, ਐਡਮਿੰਟਨ ਸ਼ਹਿਰ ਵਿੱਚ ਦੀਵਾਲੀ ਦੀ ਰਾਤ, ਸੋਮਵਾਰ ਦੀ ਰਾਤ ਨੂੰ ਜਿਹੜੇ ਜੀ ਕੁਝ ਲੋਕ ਜਿਹੜੇ ਆ ਉਹਨਾਂ ਨੇ ਪਟਾਕੇ ਚਲਾਏ ਜਾਂ ਆਤਿਸ਼ਬਾਜ਼ੀਆਂ ਚਲਾਈਆਂ, ਜਿਹੜੀਆਂ ਗੁਆਂਢੀਆਂ ਦੇ ਘਰਾਂ 'ਤੇ ਜਾ ਡਿੱਗੀਆਂ ਔਰ ਉੱਥੇ ਅੱਗ ਲੱਗ ਗਈ। ਔਰ ਪੁਲਿਸ ਨੇ ਹੁਣ ਤਿੰਨ ਵਿਅਕਤੀਆਂ ਨੂੰ ਚਾਰਜ ਕੀਤਾ ਆ ਉਹਦੇ ਵਿੱਚ, ਔਰ ਉਹ ਬਾਰ-ਬਾਰ ਵਾਰਨਿੰਗ ਦੇਣ ਦੇ ਬਾਵਜੂਦ ਜੀ ਉਹ ਕਹਿੰਦੇ ਵੀ ਵਿਦਇਨ ਦਾ ਸਿਟੀ ਲਿਮਿਟਸ ਜਿਹੜੇ ਆ ਨੋ ਫਾਇਰ ਵਰਕਸ, ਜੇ ਤੁਹਾਡੇ ਕੋਲ ਕੋਈ ਤੁਸੀਂ ਲਾਇਸੈਂਸ ਨਹੀਂ ਲਿਆ ਤੇ ਕੋਈ fireworks within the city city limits ਨਹੀਂ ਹੋਣੇ ਚਾਹੀਦੇ। ਪਰ ਇਹ ਜਿਹੜੀਆਂ ਆਪਾਂ ਥਾਂ ਥਾਂ ਤੋਂ ਇਹ ਖਬਰਾਂ ਦੇਖ ਰਹੇ ਜੀ, ਕਿਤੇ ਲੋਕ ਕਾਰਾਂ 'ਤੇ ਖੜ੍ਹੇ ਹੋਏ ਪਟਾਕੇ ਚਲਾ ਰਹੇ ਨੇ, ਮਤਲਬ ਬੇਹੂਦਗੀ ਦੀ ਵੀ ਹੱਦ ਕੀਤੀ ਹੈ ਜੀ ਲੋਕਾਂ ਨੇ। ਪਰ ਹੁਣ ਉਹ ਤਿੰਨ ਵਿਅਕਤੀ ਜਿਹੜੇ ਆ ਉਹਨਾਂ ਨੂੰ ਚਾਰਜ ਕੀਤਾ ਗਿਆ, ਪਰ ਜਿਨ੍ਹਾਂ ਦੇ ਘਰ ਦਾ ਨੁਕਸਾਨ ਹੋਇਆ ਜੀ ਉਹ ਪੂਰੇ ਦਾ ਪੂਰਾ ਘਰ ਇੱਕ ਕਿਸਮ ਦਾ ਉਹਨਾਂ ਦਾ ਜਿਹੜਾ ਜੀ ਪੂਰਾ ਜਲ ਗਿਆ। ਸੋ ਇਸ ਤਰ੍ਹਾਂ ਦੀ ਕਹਾਣੀ ਹੈ। ਔਰ ਤੀਸਰਾ ਜਿਹੜੀ ਇੱਕ ਖਬਰ ਆ ਰਹੀ ਹੈ ਉਹ ਇਹ ਆ ਕਿ ਅਲਬਰਟਾ ਦੀ ਪ੍ਰੀਮੀਅਰ ਨੇ ਕਿਹਾ ਕਿ ਆਉਂਦੇ ਸੋਮਵਾਰ ਨੂੰ ਜਿਹੜਾ ਜੀ ਬੈਕ ਟੂ ਵਰਕ ਜਿਹੜੇ ਆ ਟੀਚਰਸ ਉਹਨਾਂ ਨੂੰ ਕਰ ਦਿੱਤਾ ਜਾਏਗਾ। ਛੇ ਅਕਤੂਬਰ ਤੋਂ ਉਹ ਹੜਤਾਲ ਤੇ ਆ ਤੇ ਹੁਣ ਉਹ ਹੜਤਾਲ ਖਤਮ ਨਹੀਂ, ਇਹਨਾਂ ਨੇ ਲੈਜਿਸਲੇਸ਼ਨ ਲੈ ਆਉਣਾ ਆ। ਜਦੋਂ ਵੀ ਬੈਠਦੇ ਸੋਮਵਾਰ ਵਾਲੇ ਦਿਨ, ਉਹ ਕਹਿੰਦੇ ਜੀ ਇਹ ਬੈਕ ਟੂ ਵਰਕ ਟੀਚਰ ਨੂੰ ਕਰਨਗੇ। ਪਰ ਦੂਸਰੇ ਪਾਸੇ ਲੋਕਾਂ ਨੂੰ ਇਹ ਕਿਹਾ ਜਾ ਰਿਹਾ ਵੀ ਟੀਚਰਾਂ ਦੀ ਮਦਦ ਤੇ ਆਉਣ, ਤੇ ਕਿਉਂਕਿ ਟੀਚਰ ਜੋ ਵੀ ਮੰਗ ਰਿਹਾ ਉਹਨਾਂ ਦੀ ਉਹ ਮੰਗ ਜਾਇਜ਼ ਹੈਗੀ ਆ। ਚੈਨਲ ਪੰਜਾਬੀ ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।